ਤੇ ਪਿਛਲੇ ਦਿਨਾਂ ਦੇ ਵਿੱਚ ਆਪਾਂ ਦੇਖਿਆ ਹੈ, ਕੁਝ ਵੀਡੀਓ ਸਾਡੇ ਚੈਨਲ ਦੇ ਉੱਤੇ ਵੀ ਚੱਲੀਆਂ ਹੈ, ਜਿੱਥੇ ਕਮੇਟੀਆਂ ਵਾਲਿਆਂ ਦੇ ਵੱਲੋਂ ਅਣਗਹਿਲੀਆਂ ਕੀਤੀਆਂ ਜਾ ਰਹੀਆਂ, ਗ੍ਰੰਥੀ ਸਿੰਘਾਂ ਦੇ ਵੱਲੋਂ ਵੀ ਅਣਗਹਿਲੀ ਕੀਤੀ ਜਾ ਰਹੀ ਹੈ, ਪਰ ਬੇਅਦਬੀ ਗੁਰੂ ਸਾਹਿਬ ਦੀ ਹੋ ਰਹੀ ਹੈ, ਬੇਅਦਬੀ ਸਿਧਾਂਤ ਦੀ ਹੋ ਰਹੀ ਹੈ। ਤੇ ਅਜਿਹਾ ਮਸਲਾ ਤੁਸੀਂ ਦੇਖਿਆ ਹੈ ਕਿ ਪਿੰਡ ਰੱਤਾ ਟਿੱਬਾ ਦੇ ਵਿੱਚ ਅਜਿਹੀ ਗੱਲ ਸਾਹਮਣੇ ਆਈ, ਜਿੱਥੇ ਗੁਰੂ ਘਰ ਦੇ ਵਿੱਚ ਮਰੇ ਹੋਏ ਡੰਗਰ ਨੂੰ ਨੱਪਿਆ ਗਿਆ। ਤੇ ਸ਼ਾਇਦ ਪਿੰਡ ਵਾਲੇ ਵੀ ਬੋਲੇ, ਬਾਅਦ ਦੇ ਵਿੱਚ ਸਾਰੇ ਬੋਲੇ, ਪਰ ਪਹਿਲਾਂ ਇਹ ਗੁਰੂ ਦਾ ਸਿੱਖ ਇਕੱਲੇ ਜਾ ਕੇ ਉਸ ਆਵਾਜ਼ ਨੂੰ ਬੁਲੰਦ ਕਰਦੇ ਆ। ਸਾਡੇ ਨਾਲ ਨੇ, ਇਹਨਾਂ ਨੇ ਉਸ ਪ੍ਰੋਗਰਾਮ ਦੇ ਵਿੱਚ ਵੀ ਜਿਹੜੀ ਗੱਲਬਾਤ ਕੀਤੀ ਸੀ, ਥੋੜ੍ਹੇ ਵਿਸਥਾਰ ਦੇ ਵਿੱਚ ਗੱਲਬਾਤ ਕਰਨ ਦਾ ਯਤਨ ਕਰਾਂਗੇ। ਸਵਾਗਤ ਕਰਨ ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਸ਼ੁਰੂਆਤ ਉੱਥੋਂ ਹੀ ਕਰੀਏ ਜੀ, ਪਿੰਡ ਰੱਤਾ ਟਿੱਬਾ ਤੋਂ।
ਹਾਂਜੀ, ਖਾ
ਕਿੱਦਾਂ ਦੇਖ ਰਹੇ ਹੋ ਇਹੋ ਜਿਹੇ ਮਸਲੇ ਪਿੰਡਾਂ ਦੇ ਵਿੱਚ, ਜਦੋਂ ਪੰਜਾਬ ਦੇ ਵਿੱਚੋਂ ਬਾਹਰ ਕਿਤੇ ਜਾ ਕੇ ਅਜਿਹੀ ਗੱਲ ਸਾਹਮਣੇ ਆਉਂਦੀ ਹੈ ਤਾਂ ਅਸੀਂ ਕਹਿੰਦੇ ਕਿ ਪੰਜਾਬ ਦੇ ਬਾਹਰ ਤਾਂ ਬੜਾ ਮੰਦਾ ਹਾਲ ਆ, ਪਰ ਪੰਜਾਬ ਦੇ ਵਿੱਚ ਮੰਦਾ ਹਾਲ ਹੋ ਰਿਹਾ ਜੀ। ਰੋਜ਼ ਦੀਆਂ ਘਟਨਾਵਾਂ ਅਜਿਹੀਆਂ ਸਾਹਮਣੇ ਆ ਰਹੀਆਂ। ਮੁਕਤਸਰ ਸਾਹਿਬ ਦੀ ਗੱਲ ਹੋਵੇ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਇੱਕ ਹਾਥੀ ਦੇ ਵਿੱਚ, ਲਿਬੜੇ ਹੋਏ ਹਾਥੀ ਦੇ ਵਿੱਚ ਲੈ ਕੇ ਆਂਦਾ ਜਾਂਦਾ, ਜਾਂ ਉਸ ਤੋਂ ਬਾਅਦ ਦੇ ਵਿੱਚ ਦਸ ਪੰਦਰਾਂ ਮਾਮਲੇ ਮੇਰੇ ਧਿਆਨ ਦੇ ਵਿੱਚ ਹੈਗੇ ਆ ਜਿਹੜੇ ਰੋਜ਼ ਕਿਤੇ ਨਾ ਕਿਤੇ ਸਾਹਮਣੇ ਆਉਂਦੇ।
ਹੂੰ
ਕਿੱਦਾਂ ਦੇਖ ਰਹੇ ਹੋ?
ਬੜੀ ਦੁੱਖ ਦੀ ਗੱਲ ਹੈ ਜੀ। ਮੈਨੂੰ ਕੱਲ੍ਹ ਜਦੋਂ ਇੱਕ ਪੱਤਰਕਾਰ ਵੀਰ ਨੇ ਮੈਨੂੰ ਟੈਲੀਫੋਨ ਕੀਤਾ ਕਿ ਇਸ ਤਰ੍ਹਾਂ ਯਾਰ ਉੱਥੇ ਗੁਰੂ ਸਾਹਿਬ ਦੀ ਜਿਹੜੀ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਮਰੀ ਹੋਈ ਵੱਛੀ ਜਾਂ ਗਾਂ ਕਹਿ ਲਓ ਨੱਪੀ ਹੈ, ਅਤੇ ਮੈਂ ਉੱਦਾਂ ਹੀ ਉਹਨਾਂ ਦਾ ਟੈਲੀਫੋਨ ਸੁਣ ਕੇ ਅਤੇ ਪਿੰਡ ਨੂੰ ਚਲਾ ਗਿਆ।
ਹੂੰ
ਉੱਥੇ ਜਦੋਂ ਗਿਆ ਅਤੇ ਜਾ ਕੇ ਮੈਂ ਮਾਹੌਲ ਦੇਖਿਆ ਅਤੇ ਉੱਥੇ ਕਈ ਤਰ੍ਹਾਂ ਦੀਆਂ ਗੱਲਾਂ ਸੁਣੀਆਂ ਕਿ ਜਿਹੜੀਆਂ ਆਪ ਨੂੰ ਦੱਸਣ ਲੱਗਿਆ ਮਹਿਸੂਸ ਹੁੰਦੀਆਂ ਨੇ। ਕਰੈਕਟਰ ਤਿੱਕਰ ਚਲੋ ਗੱਲਾਂ ਸੀਗੀਆਂ ਉੱਥੇ, ਪਰ ਇੱਕ ਉੱਥੇ ਮੈਨੂੰ ਉਹਨਾਂ ਨੇ ਵੀਡੀਓ ਦਿਖਾਈ, ਪਹਿਲਾਂ ਤਾਂ ਨਹੀਂ ਦਿੱਤੀ, ਫਿਰ ਮੈਂ ਮੰਗਣ 'ਤੇ ਦੁਬਾਰਾ ਇੱਥੇ ਪਿੰਡ ਆ ਕੇ ਮੈਂ ਯਾਰ ਵੀਡੀਓ ਦਿਓ। ਉਹਦੇ 'ਚ ਬਾਹਰੋਂ ਜਿਹੜੀਆਂ ਨੇ ਦੇਖੋ ਜਿਹੜਾ ਗ ਪਹਿਲਾਂ ਤਾਂ ਉਹ ਗੁਰਦੁਆਰਾ ਸਾਹਿਬ ਦਾ ਉੱਥੇ ਪ੍ਰਕਾਸ਼ ਕਿਵੇਂ ਕੀਤਾ ਗੁਰੂ ਸਾਹਿਬ ਦਾ।
ਹੂੰ
ਇੱਕ ਬਾਬਾ ਮੋਹਨ ਦਾਸ ਸੀ, ਬਾਬਾ ਸ਼੍ਰੀ ਚੰਦ ਦੀ ਸੇਵਾ ਕਰਦੇ ਸੀ, ਚਲੋ ਸਾਧੂ ਸੁਭਾਅ ਦੇ ਹੋਣਗੇ ਬਾਬੇ।
ਠੀਕ ਹੈ।
ਉਹਨਾਂ ਦਾ ਜਦੋਂ ਅੰਤਮ ਕਿਰਿਆ ਉਹਨਾਂ ਦੀ ਹੁੰਦੀ, ਅੰਤਮੇ ਸਵਾਸਾਂ ਤੋਂ ਬਾਅਦ ਉਹਨਾਂ ਦਾ ਸੰਸਕਾਰ ਕਰਦੇ ਨੇ, ਅਤੇ ਉਹਨਾਂ ਦਾ ਅੰਗੀਠਾ ਸਾਹਿਬ ਸਾਂਭ ਕੇ ਉੱਪਰ ਉਹਨੂੰ ਇੱਕ ਕਮਰਾ ਬਣਾ ਕੇ ਮਟੀ ਟਾਈਪ, ਅਤੇ ਉੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਕਰ ਲੈਂਦਾ ਸਾਰਾ ਪਿੰਡ ਰਲ ਕੇ।
ਹੂੰ
ਹੌਲੀ ਹੌਲੀ ਜਿਹੜੇ ਉਹ ਬਾਬੇ ਉੱਥੇ ਸੇਵਾਦਾਰ ਬਿਠਾਏ ਸੀ, ਉਹਨਾਂ ਨੇ ਕਿਤੋਂ ਵੀ ਜਿਹੜੀ ਹੈਗੀ ਏ ਅਭਿਆਸ ਨਹੀਂ ਲਿਆ, ਸੰਥਿਆ ਨਹੀਂ ਲਈ ਗਈ।
ਹੂੰ
ਉਹ ਜਿਹੜਾ ਹੈਗਾ ਆਪਦੇ ਦਾਇਰੇ ਨੂੰ ਵੱਡਿਆਂ ਕਰਦੇ ਗਏ, ਹੌਲੀ ਹੌਲੀ ਪਰਿਵਾਰ ਦੇ ਮੈਂਬਰ ਵਿੱਚ ਇਨਵੋਲਵ ਕਰ ਲਏ।
ਹੂੰ
ਤੋਂ ਆਪਦਾ ਉਹਨਾਂ ਨੇ ਗੁਰੂ ਸਾਹਿਬ ਦੀ ਓਟ 'ਚ ਆਪਦਾ ਇੱਕ ਕਿੱਤਾ ਰੁਜ਼ਗਾਰ ਨੂੰ ਸ਼ੁਰੂ ਕਰ ਲਿਆ।
ਹੂੰ
ਹੋਇਆ ਕੀ ਵੀ ਉਹਦੇ ਵਿੱਚ ਇਹਨਾਂ ਨੇ ਜਿਹੜੀਆਂ ਅਦਰ ਸਟੇਟਾਂ ਤੋਂ ਟਰਾਲੀਆਂ ਜਾਂ ਕੋਈ ਸੌਦੇ ਵਾਲੀਆਂ ਜਾਂ ਕੋਈ ਦੂਰੋਂ ਵੱਡੇ ਸ਼ਹਿਰਾਂ ਤੋਂ ਕੋਈ ਸਮਾਨ ਵੇਚਣ ਵਾਲੀਆਂ ਆਉਣੀਆਂ, ਅਤੇ ਉਹਨਾਂ ਦੀ ਇਹਨਾਂ ਬਾਬਿਆਂ ਨੇ ਖਾਤਰਦਾਰੀ ਕਰਨੀ ਸ਼ੁਰੂ ਕਰਤੀ।
ਹੂੰ
ਅਤੇ ਜੋ ਪਿੰਡ ਵਾਲਿਆਂ ਦੇ ਦੱਸਣ 'ਤੇ ਜਾਂ ਮੰਨ ਲਓ ਲੋਕਾਂ ਦੇ ਸੱਜੇ ਖੱਬੇ ਤੋਂ ਸੁਣਿਆ, ਕੱਲ੍ਹ ਹੀ ਪਤਾ ਲੱਗਾ ਕਿ ਉਹ ਲੋਕ ਵਿੱਚ ਸਮਗਲਿੰਗ ਦਾ ਕੰਮ ਕਰਦੇ ਸੀ।
ਹੂੰ ਓਕੇ।
ਜਿੱਦਾਂ ਕਿ ਕੋਈ ਨਸ਼ਾ ਕਹਿ ਲਈਏ, ਚਾਹੇ ਉਹਨੂੰ ਸਮੈਕ ਕਹਿ ਲਓ, ਚਾਹੇ ਉਹਨੂੰ ਤੁਸੀਂ ਫੀਮ ਪੋਸਤ ਕਹਿ ਲਓ, ਵੀ ਇੱਦਾਂ ਦੀਆਂ ਗੱਲਾਂ ਸੁਣੀਆਂ ਉੱਥੇ।
ਹੂੰ
ਅਤੇ ਉਹਨਾਂ 'ਤੇ ਮੋਹਰ ਉਦੋਂ ਲੱਗੀ ਜਦੋਂ ਇੱਕ ਗੁਰਦੁਆਰੇ ਸਾਹਿਬ ਦੇ ਵਿੱਚ ਲੰਗਰ ਹਾਲ 'ਤੇ ਜਿਹੜਾ ਗੁਰੂ ਸਾਹਿਬ ਦਾ ਕਮਰਾ ਹੈ, ਗੁਰੂ ਘਰ ਹੈ, ਉਹਦੀ ਕੰਧ ਨਾਲ ਜਿਹੜਾ ਅਗਲੇ ਪਾਸੇ ਬਰਾਂਡਾ, ਉੱਥੇ ਬੈਠਾ ਇੱਕ ਬੰਦਾ ਦਾਰੂ ਪੀ ਰਿਹਾ ਔਰ ਬਾਬੇ ਉਹਨੂੰ ਲੰਗਰ ਦੇ ਰਹੇ ਨੇ।
ਹੂੰ ਹੂੰ ਹੂੰ
ਇਹਦਾ ਮਤਲਬ ਵੀ ਉਹ ਵੀ ਬੇਫਿਕਰੀ ਨਾਲ ਪੀ ਰਿਹਾ ਅਤੇ ਬਾਬੇ ਉਹਨੂੰ ਪਿਆ ਰਹੇ ਨੇ, ਕਿਤੇ ਨਾ ਕਿਤੇ ਤਾਂ ਫਿਰ ਇਹਨਾਂ ਦੀ ਸਾਂਢ ਗੰਢ ਹੈ ਨਾ।
ਬਿਲਕੁਲ। ਹੂੰ
ਅਤੇ ਉਹ ਵੀ ਅਫਸੋਸ ਦੀ ਗੱਲ ਹੈ ਵੀ ਜਦੋਂ ਪਿੰਡ ਨੂੰ ਪਤਾ ਲੱਗਾ ਸੀ, ਉਹ ਚਾਹੇ ਗੱਲ ਸਾਲ ਪੁਰਾਣੀ ਹੈ, ਚਾਹੇ ਡੇਢ ਸਾਲ ਪੁਰਾਣੀ, ਚਾਹੇ ਛੇ ਮਹੀਨੇ ਪੁਰਾਣੀ ਹੈ, ਉਹਦਾ ਪੂਰਾ ਉਦੋਂ ਇੱਕ ਪਾਸਾ ਹੋਣਾ ਚਾਹੀਦਾ ਸੀ, ਉਹਦੀ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਸੀ ਕਿ ਆਇੰਦਾ ਉਹ ਉਹੋ ਜਿਹੇ ਬੰਦੇ ਜਿਹੜੇ ਹੈਗੇ ਨੇ ਦੁਬਾਰਾ ਗਲਤੀ ਨਾ ਕਰਨ ਅਤੇ ਗੁਰੂ ਘਰ ਤੋਂ ਉਹਨਾਂ ਨੂੰ ਚੱਲਦਾ ਕੀਤਾ ਜਾਵੇ।
ਜੀ। ਜੀ। ਹੂੰ
ਜਿਹੜੀ ਸਾਡੀ ਸਿੱਖ ਰਹਿਤ ਮਰਿਆਦਾ ਨੂੰ ਨਹੀਂ ਮੰਨਦਾ ਅਤੇ ਭਾਈ ਫਿਰ ਉਹ ਆਪਦੇ ਘਰੇ ਜਾਵੇ, ਪਰ ਪਿੰਡ ਨੇ ਇੱਦਾਂ ਨਹੀਂ ਕੀਤਾ, ਜਿਹੜੀ ਕਿ ਦੁੱਖ ਦੀ ਗੱਲ ਹੈ।
ਹੂੰ ਬਿਲਕੁਲ। ਹੂੰ
ਅਤੇ ਉਹਦੇ ਫਿਰ ਜਿਹੜੇ ਹੌਸਲੇ ਵਧੇ ਹੋਏ, ਉਹਨੇ ਫਿਰ ਜੋ ਰਹਿਤ ਮਰਿਆਦਾ ਸੀ ਗੁਰੂ ਘਰ ਦੀਆਂ ਸਾਡੀਆਂ, ਉਹਨਾਂ ਨੂੰ ਫਿਰ ਆਪਦੇ ਢੰਗ ਨਾਲ ਉਹਨੇ ਮੋੜਨਾ ਸ਼ੁਰੂ ਕਰਤਾ।
ਹੂੰ
ਹੁਣ ਦੇਖੋ, ਕੱਲ੍ਹ ਜਿਹੜਾ ਹਾਦਸਾ ਵਾਪਰਿਆ ਉੱਥੇ, ਪਰਸੋਂ ਉਹਨੇ ਗਾਂ ਨੱਪ ਕੇ ਉਹ ਵੀ ਫੁੱਟ ਟੋਇਆ ਪੁੱਟ ਕੇ ਨਿਸ਼ਾਨ ਸਾਹਿਬ ਤੋਂ ਪੱਚੀ ਤੀਹ ਫੁੱਟ ਦੀ ਦੂਰੀ 'ਤੇ ਗੁਰੂ ਘਰ ਦੀ ਹਦੂਦ ਦੇ ਵਿੱਚ, ਜਿੱਥੇ ਗੰਦੀਆਂ ਮੱਖੀਆਂ ਬੈਠ ਰਹੀਆਂ ਸੀ, ਸਮੈਲ ਆ ਰਹੀ ਸੀ, ਅਤੇ ਪੁੱਛਣ 'ਤੇ ਇਹ ਨਹੀਂ ਵੀ ਬਾਬੇ ਉਹਨੂੰ ਗਲਤੀ ਦਾ ਅਹਿਸਾਸ ਕਰਦੇ ਨੇ, ਸਗੋਂ ਬਾਬੇ ਅੱਗੋਂ ਆਕੜਦੇ ਨੇ ਵੀ ਇੱਥੇ 'ਚ ਕੀ ਮਾੜਾ।
ਜੀ। ਹੂੰ ਹੂੰ ਅੱਛਾ।
ਅਤੇ ਇੱਕ ਹੋਰ ਬਾਬਾ ਵੀ ਆਇਆ, ਉਹ ਕਹਿੰਦਾ ਵੀ ਇਹਨੂੰ ਸਵਾਰ ਕੇ ਦੱਬ ਦੇ। ਮੈਂ ਕਿਹਾ ਬਾਬਾ ਜੀ, ਸਵਾਰ ਕੇ ਦਾ ਮਤਲਬ ਵੀ ਇਹ ਜਿਹੜੇ ਉੱਥੇ ਸਿੰਘ ਬੈਠੇ ਨੇ ਜਾਂ ਸੇਵਾਦਾਰ ਬੈਠੇ ਨੇ, ਕੀ ਇਹ ਸਾਰੇ ਟੁੱਕਰ ਬੋਚ ਨੇ?
ਹੂੰ ਹੂੰ ਹੂੰ
ਕੀ ਇਹ ਜੇ ਗਾਂ ਮਰ ਗਈ ਸੀ, ਵੱਛੀ ਮਰ ਗਈ ਸੀ, ਉਹਨੂੰ ਚਾਹੇ ਹੱਡਾਂ ਰੂੜੀ 'ਚ ਸੁੱਟਦੇ, ਚਾਹੇ ਉਹਨੂੰ ਕਿਸੇ ਸੜਕ ਦੇ ਕਿਨਾਰੇ ਦੱਬ ਦਿੰਦੇ।
ਬਿਲਕੁਲ।
ਸੋ ਜੇ ਗੁਰੂ ਘਰ 'ਚ ਦੇਖੋ ਦੱਬੋਗੇ ਤਾਂ ਫਿਰ ਇਹ ਤਾਂ ਬੜੀ ਮਾੜੀ ਗੱਲ ਹੈ।
ਹੂੰ
ਔਰ ਹੋਣਾ ਕੀ ਸੀ, ਜੋ ਅੱਜ ਕੱਲ੍ਹ ਸਾਡੇ ਬਾਬੇ ਚੌਂਕੀਆਂ ਦਿੰਦੇ ਨੇ, ਜਗਰਾਤੇ ਵਾਲੇ ਤਾਂ ਦੇਖਿਆ ਵੇਖੀਦਾ ਆਪਾਂ ਪੁੱਛਾਂ ਦੇਣ ਵਾਲੇ, ਸਾਡੇ ਗੁਰੂ ਘਰਾਂ 'ਚ ਪੁੱਛਾਂ ਦੇਣ ਲੱਗ ਪਏ ਨੇ।
ਜੀ। ਹੂੰ
ਹੋਣਾ ਇਹੀ ਸੀਗਾ ਕਿ ਬਾਬੇ ਨੇ ਫੇਰ ਕਿਤੇ ਇਹਨਾਂ ਨੇ ਦੋ ਚਾਰਾਂ ਸਾਲਾਂ ਬਾਅਦ ਕਮਰਾ ਪਾਉਣਾ ਸੀ ਅਤੇ ਥੱਲੋਂ ਕਹਿ ਦੇਣਾ ਸੀ ਵੇਖੋ ਜੀ ਗਾਂ ਦੇ ਹੱਡ ਮਿਲੇ।
ਜੀ।
ਫਿਰ ਉਹਨੇ ਗਊ ਮਾਤਾ ਬਣਨਾ ਸੀ, ਉੱਥੇ ਮੰਦਰ ਬਣਾਉਣਾ ਸੀ, ਇੱਕ ਪਾਸੇ ਗੁਰੂ ਘਰ ਹੋ ਜਾਣਾ ਸੀ, ਇੱਕ ਪਾਸੇ ਹਿੰਦੂ ਮਤ ਦੇ ਜਿਹੜੇ ਨੇ ਮੰਦਰ ਨੂੰ ਮੰਨਣਾ ਸ਼ੁਰੂ ਕਰ ਦੇਣਾ ਸੀ ਅਤੇ ਬਾਬਿਆਂ ਦੇ ਜਿਹੜੇ ਕਾਰੋਬਾਰ ਨੇ ਉਹ ਵਧਣੇ ਫੁੱਲਣੇ ਸੀ।
ਹੂੰ ਇੱਥੇ ਭਾਜੀ ਟਕਰਾਅ ਦੀ ਸਥਿਤੀ ਵੀ ਬਣ ਸਕਦੀ ਸੀ, ਕੋਈ ਮਜ਼ਹਬਾਂ ਦਾ ਟਕਰਾਅ, ਜਿੱਦਾਂ ਗਊ ਦੀ ਪੂਜਾ ਕਰਦੇ ਨੇ ਕੋਈ ਵੀਰ, ਚਲੋ ਉਹਨਾਂ ਦਾ ਉਹਨਾਂ ਨੂੰ ਮੁਬਾਰਕ ਆ, ਹਨਾ, ਤੇ ਗੁਰੂ ਘਰ ਦੇ ਵਿੱਚ ਉਹ ਕਹਿੰਦੇ ਉਹਨਾਂ ਨੇ ਕਹਿਣਾ ਤੁਸੀਂ ਸਾਡੀ ਗਾਂ ਮਾਰਤੀ, ਚਾਹੇ ਕੁਦਰਤੀ ਮਰੀ ਹੋਵੇ, ਮਜ਼ਹਬ ਦਾ ਵੀ ਮਸਲਾ ਬਣ ਸਕਦਾ।
ਬਿਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਤੁਹਾਡੀ ਗੱਲ ਜਿਹੜੀ ਬਹੁਤ ਸਿਆਣੀ ਗੱਲ ਏ ਕਿ ਉਸ ਗਊ ਨੂੰ ਜੇ ਤਾਂ ਅਸੀਂ ਆਪਦੇ ਧਰਮ ਨਾਲ ਜੋੜੀਏ ਅਤੇ ਕਿਤੇ ਨਾ ਖੁਦਾ ਨਾ ਖਾਸਤਾ ਜੇ ਕੋਈ ਕੁੱਤਾ ਬਿੱਲਾ ਉਹਦਾ ਹੱਡ ਜਿਹੜਾ ਸੀਗਾ ਬਾਅਦ 'ਚ ਚੁੱਕ ਕੇ ਜੇ ਉਹ ਗੁਰੂ ਘਰ ਦੇ ਚਾਹੇ ਉਹ ਬਰਾਂਡੇ 'ਚ ਜਾਂ ਕਈ ਵਾਰੀ ਕਮਰੇ ਹੀ ਖੁੱਲ੍ਹੇ ਹੁੰਦੇ ਨੇ, ਉੱਥੇ ਰਾਖਾ ਹੀ ਕੋਈ ਨਹੀਂ ਹੈਗਾ ਅੱਜ ਵੀ ਗੁਰੂ ਘਰੇ, ਉੱਥੇ ਲੈ ਜਾਂਦਾ ਅਤੇ ਅਸੀਂ ਉਹ ਸਿੱਖ ਮੱਤ ਨਾਲ ਕਹਿਣਾ ਸੀ ਵੀ ਸਾਡੇ ਗੁਰੂ ਘਰਾਂ 'ਚ ਕੋਈ ਗਾਂ ਦੇ ਹੱਡ ਸੁੱਟ ਗਿਆ।
ਜੀ। ਹੂੰ ਹੂੰ ਬਿਲਕੁਲ।
ਅਤੇ ਜੇ ਹਿੰਦੂ ਮੱਤ ਦੀ ਗੱਲ ਕਰੀਏ ਤਾਂ ਉਹਨਾਂ ਕਹਿਣਾ ਸੀ ਵੀ ਸਾਡੀ ਇਹਨਾਂ ਨੇ ਗਾਂ ਮਾਰ ਕੇ ਇੱਥੇ ਆਪਦੇ ਗੁਰਦੁਆਰਾ ਸਾਹਿਬ 'ਚ ਦੱਬੀ ਹੈ।
ਜੀ।
ਸੋ ਇਹ ਤਾਂ ਬੜੀ, ਮੈਂ ਤਾਂ ਇਹਨੂੰ ਸਾਫ਼ ਲਫ਼ਜ਼ਾਂ 'ਚ ਹੀ ਕਹਾਂਗਾ ਕਿ ਬੜੀ ਵੱਡੀ ਬੇਵਕੂਫੀ ਹੈ।
ਹੂੰ।
ਔਰ ਇਹਨਾਂ 'ਤੇ ਅਜੇ ਸਖਤ ਪੁਲਿਸ ਨੇ ਕਾਰਵਾਈ ਕੀਤੀ ਨਹੀਂ, ਕਿਉਂਕਿ ਕਾਰਵਾਈ ਸਖਤ ਹੋਣੀ ਚਾਹੀਦੀ।
ਹੂੰ
ਮੇਰੀ ਨਗਰ ਨੂੰ ਵੀ ਬੇਨਤੀ ਹੈ ਵੀ ਇਹਦੇ ਸਖਤ ਕਾਰਵਾਈ ਕਰਾਓ।
ਹੂੰ
ਦੂਜੀਆਂ ਗੱਲਾਂ ਆਪਦੀਆਂ ਕਰਦੇ ਹੋ ਅਲੱਗ, ਪਰ ਜੇ ਅਸੀਂ ਗੁਰੂ ਦੀ ਬਖਸ਼ਿਸ਼ ਨਹੀਂ ਲਾਂਗੇ, ਕਿਰਪਾ ਨਹੀਂ ਲਾਂਗੇ, ਤੇ ਆਪਣੇ ਪੱਲੇ ਕੱਖ ਨਹੀਂ ਹੈਗਾ।
ਹੂੰ ਹੂੰ
ਉਹ ਸਾਰਾ ਕੁਛ ਇਹ ਸੰਸਾਰ ਜਿਹੜਾ ਗੁਰੂ ਦੀ ਕਿਰਪਾ ਨਾਲ ਹੀ ਚੱਲਦਾ।
ਇਸ ਤੋਂ ਇਲਾਵਾ ਵੀ ਭਾਜੀ ਬਹੁਤ ਸਾਰੇ ਮਸਲੇ ਹੈਗੇ ਨੇ, ਪਰ ਤੁਸੀਂ ਵਿਚਰਦੇ ਹੋ, ਮੈਂ ਬਹੁਤ ਸਾਰੇ ਅ, ਅਜਿਹੇ ਮਸਲੇ ਦੇਖੇ ਨੇ ਜਿਹਦੇ ਵਿੱਚ ਤੁਸੀਂ ਜ਼ਰੂਰ ਪਹੁੰਚਦੇ ਹੋ, ਜ਼ਰੂਰ ਜਾ ਕੇ ਉੱਥੇ ਗੁਰੂ ਦੀ ਗੱਲ ਕਰਦੇ ਹੋ, ਗੁਰੂ ਦੇ ਪੰਥ ਦੀ, ਗੁਰੂ ਦੇ ਸਿਧਾਂਤ ਦੀ ਗੱਲ ਕਰਦੇ ਹੋ। ਅਸਲ ਦੇ ਵਿੱਚ ਕਾਰਨ ਕੀ ਮੰਨਦੇ ਹੋ, ਅਣਗਹਿਲੀਆਂ ਕਿਹਦੀਆਂ ਹੈਗੀਆਂ ਨੇ?
ਗੱਲ ਹੈ ਜੀ, ਸਾਡੇ ਲੋਕ ਵੇਸਲੇ ਹੋ ਗਏ, ਜਿਹੜੀ ਲੋੜੋਂ ਵੱਧ ਪਾਵਰ ਮਿਲ ਜਾਣੀ। ਮੈਂ ਖਾਸ ਕਰਕੇ ਤੁਹਾਨੂੰ ਸਾਡੇ ਇਲਾਕੇ ਦੀ ਗੱਲ ਕਰਾਂਗਾ।
ਜੀ।
ਸਾਡੇ ਇਲਾਕੇ ਕੀ ਹੋਇਆ ਵੀ ਇਹ ਬਾਦਲਾਂ ਦਾ ਹਲਕਾ ਸੀ ਸਾਡਾ ਜਲਾਲਾਬਾਦ, ਇੱਥੇ ਜੰਡਵਾਲਾ ਸਾਹਿਬ ਵੀ ਇਹੀ ਚੱਲ ਰਿਹਾ ਜੀ।
ਜੀ। ਹੂੰ
ਉੱਥੇ ਜਿਵੇਂ ਤੁਸੀਂ ਪਿਛਲੇ ਦਿਨਾਂ 'ਚ ਇੱਕ ਗਰੀਬ ਲੜਕੀ ਤੋਂ ਆਨੰਦ ਕਾਰਜਾਂ ਦੀ ਭੇਟਾ ਤਿੰਨ ਹਜ਼ਾਰ ਫੀਸ ਰੱਖਤੀ ਜੀ।
ਅੱਛਾ।
ਦੇਖੋ, ਹੁੰਦੀ ਦਾ ਭੇਟਾ ਦੋ ਚਾਰ ਸੌ ਗਰੀਬ ਬੰਦਾ ਦੇਵੇ, ਇਹ ਆਨੰਦ ਕਾਰਜ ਇੱਕ ਲੜਕੀ ਦਾ, ਇੱਕ ਕੰਨਿਆ ਦਾ, ਇੱਕ ਧੀ ਦਾ।
ਹੂੰ ਬਿਲਕੁਲ।
ਜੇ ਮਰ ਬੰਦਾ ਮਰਿਆ, ਡੈਥ, ਉਹਦਾ ਭੋਗ ਪਾਉਣਾ ਤੇ ਗੁਰੂ ਘਰ ਤਾਂ ਸਾਡੇ ਜਿਹੜੇ ਸੀਗੇ ਆਸਥਾ ਦੇ ਸਥਾਨ ਨਾਲ ਸਾਡੇ ਉੱਥੇ ਸਾਡੀ ਜਿਹੜੀ ਹੈਗੀ ਸੁਰੱਖਿਆ ਦੇ ਨਾਲ ਨਾਲ ਸਾਡੀ ਜਿਹੜੀ ਸੇਫਟੀ ਔਰ ਸਾਨੂੰ ਇੱਕ ਤਰ੍ਹਾਂ ਦੀ ਸੰਗਤ ਪੰਗਤ 'ਚ ਲੰਗਰ ਛਕਣ ਨੂੰ ਮਿਲਦਾ ਸੀ ਔਰ ਗੁਰੂ ਦੇ ਸਿਧਾਂਤ 'ਤੇ ਸਾਨੂੰ ਚੱਲਣ ਦਾ ਬਲ ਮਿਲਦਾ ਸੀ।
ਹੂੰ ਜੀ।
ਉੱਥੇ ਵੀ ਪੰਜ ਹਜ਼ਾਰ ਦੀ ਪਰਚੀ, ਫਿਰ ਸਾਊਂਡ ਦੀ, ਉਹ ਵੀ ਬੰਦ ਕਰਾ ਕੇ ਆਏ, ਪਰ ਕਮੇਟੀ ਦੇ ਕੰਨ 'ਤੇ ਕੋਈ ਜੂੰ ਨਹੀਂ ਸਰਕੀ।
ਹੂੰ
ਔਰ ਇਸ ਕਮੇਟੀ ਦੇ ਵਿੱਚ ਵੀ ਦਾਰੂ ਪੀਣ ਵਾਲੇ ਬੰਦੇ ਨੇ ਔਰ ਕੋਈ ਰਾਮ ਰਹੀਮ ਵਾਲਾ ਹੈ, ਕੋਈ ਬਿਆਸ ਵਾਲਾ ਹੈ।
ਹੂੰ ਅੱਛਾ।
ਮੈਂ ਕਹਿੰਦਾ ਉਹ ਬਿਆਸ ਬਿਲਕੁਲ ਬੰਦੇ ਜੀ, ਬੰਦੇ ਜੀ, ਬੰਦੇ ਜੀ, ਬਿਲਕੁਲ ਜੀ, ਅਜੇ ਵੀ ਨੇ।
ਗੁਰੂ ਘਰ ਦੀਆਂ ਕਮੇਟੀਆਂ ਦੇ ਵਿੱਚ ਰਾਮ ਰਹੀਮ ਤੇ ਬਿਆਸ ਵਾਲੇ ਦੇ ਬੰਦੇ। ਅੱਛਾ।
ਔਰ ਉੱਥੇ ਨਾ ਤਾਂ ਸਾਡੀ ਸ਼੍ਰੋਮਣੀ ਕਮੇਟੀ ਕਾਰਵਾਈ ਕਰਦੀ। ਮੈਂ ਸ਼੍ਰੋਮਣੀ ਕਮੇਟੀ ਦਾ ਕਿਉਂ ਨਾਂ ਲਾਂਗਾ?
ਹੂੰ
ਤੁਸੀਂ ਇੱਥੇ ਇੱਕ ਲਾਧੂਕਾ ਪਿੰਡ 'ਚ ਗੁਰਦੁਆਰਾ ਸਾਹਿਬ ਸੀ, ਇੱਕੋ ਮਸੀਤ 'ਚ ਗੁਰਦੁਆਰਾ ਸੀ, ਇੱਕ ਪਾਸੇ ਇੱਕ ਕਮਿਊਨਿਟੀ ਦਾ, ਰਾਏ ਸਿੱਖ ਕਮਿਊਨਿਟੀ ਦਾ ਸੁ ਪ੍ਰਕਾਸ਼ ਹੁੰਦਾ ਸੀ, ਇੱਕ ਪਾਸੇ ਬਗੈਰ ਕੰਧ ਤੋਂ ਵਿੱਚ ਕੰਬੋਜ ਬਰਾਦਰੀ ਦਾ ਹੁੰਦਾ ਸੀ। ਅਤੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਉੱਪਰੋਂ ਵਿਚਾਰੇ ਮੁਲਾਜ਼ਮ ਆਉਂਦੇ ਸੀ, ਉਹ ਸਾਡੇ ਇਹਨਾਂ ਸ਼੍ਰੋਮਣੀ ਕਮੇਟੀ ਮੈਂਬਰਾਂ 'ਤੇ ਬੰਨੇ ਹੋਏ ਸੀ ਵੀ ਸਾਡੀਆਂ ਇੱਥੇ ਵੋਟਾਂ ਖਰਾਬ ਹੁੰਦੀਆਂ ਨੇ, ਤੁਹਾਡੇ ਸਾਡੇ ਤੋਂ ਕੋਈ ਧਿਰ ਨਾਰਾਜ਼ ਨਹੀਂ ਹੋਣੀ ਚਾਹੀਦੀ ਅਤੇ ਤੁਸੀਂ ਲਿਪਾ ਪੋਚੀ ਕਰਕੇ ਆ ਜਾਣੀ ਹੈ।
ਹੂੰ ਅੱਛਾ। ਹੂੰ
ਸੋ ਆਹ ਤਾਂ ਸਾਡੇ ਹਾਲਾਤ ਬਣਾਤੇ
ਹੂੰ ਇੱਕੋ ਇੱਕੋ ਇਮਾਰਤ ਦੇ ਅੰਦਰ ਦੋ ਗੁਰੂ ਘਰ ਦੇ ਅਹ, ਜਿਹੜੇ ਦੋ ਮਹਾਰਾਜ ਦੇ ਸਰੂਪ ਪ੍ਰਕਾਸ਼ ਕੀਤੇ ਜਾਂਦੇ।
ਇੱਕ ਇਮਾਰਤ 'ਚ ਔਰ ਦੋਨਾਂ ਦੇ ਪ੍ਰਕਾਸ਼ ਕੀਤੇ ਜਾਂਦੇ ਸੀ ਜੀ, ਸੁੱਖ ਆਸਣ ਵੇਲੇ ਵੀ ਅਤੇ ਪ੍ਰਕਾਸ਼ ਰਹਿਰਾਸ ਵੇਲੇ ਵੀ। ਬੜਾ ਜੋ ਕਿ ਫਿਰ ਸਾਰੀ ਸੰਗਤ ਆਈ। ਸਾਡੇ ਕਈ ਸਾਡੇ ਪੱਤਰਕਾਰ ਵੀਰ ਵੀ ਚੰਗੇ ਨੇ, ਜਿਵੇਂ ਖੱਪਿਆਂ ਵਾਲੀ ਸਾਹਿਬ ਵੀ ਉਦੋਂ ਆਏ ਸੀ, ਅਸੀਂ ਵੀ ਗਏ ਸੀ, ਹੋਰ ਵੀ ਸਿੱਖ ਸੰਸਥਾਵਾਂ ਦੇ ਆਗੂ ਆਏ ਸੀ। ਫਿਰ ਉੱਥੇ ਪਿੰਡ ਨੂੰ ਸਮਝਾ ਬੁਝਾ ਕੇ ਇੱਕ ਗੁਰੂ ਘਰ ਕਰਵਾਇਆ।
ਭਾਜੀ, ਜਿੱਦਾਂ ਤੁਸੀਂ ਵੀ ਸ਼੍ਰੋਮਣੀ ਕਮੇਟੀ ਦੀ ਗੱਲ ਕੀਤੀ ਹੈ, ਹਰ ਸਿੱਖ ਅੱਜ ਸ਼੍ਰੋਮਣੀ ਕਮੇਟੀ ਦੀ ਗੱਲ ਕਰਦਾ ਹੈ, ਇਲੈਕਸ਼ਨ ਨੂੰ ਲੰਮਾ ਸਮਾਂ ਹੋ ਗਿਆ, ਡੇਟ ਲੰਘ ਚੁੱਕੀ ਹੈ, ਮੈਂ ਕਹਿ ਲਵਾਂ ਕਿ ਕਮੇਟੀ ਐਕਸਪਾਇਰੀ ਡੇਟ ਹੋ ਚੁੱਕੀ ਹੈ, ਹਰ ਸਿੱਖ ਗੱਲ ਕਰਦਾ, ਸੁਧਾਰ ਦੀ ਗੱਲ ਕਰਦਾ, ਪਰ ਸ਼੍ਰੋਮਣੀ ਕਮੇਟੀ ਦੇ ਵਿੱਚ ਜਿੱਥੇ ਸੁਧਾਰ ਦੀ ਲੋੜ ਹੈ ਤੇ ਮੈਨੂੰ ਲੱਗਦਾ ਉਸ ਤੋਂ ਜ਼ਿਆਦਾ ਫਿਰ ਜਿਹੜੀਆਂ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ ਜਿਹੜੀਆਂ, ਇਹਨਾਂ ਦੇ ਵਿੱਚ ਜ਼ਿਆਦਾ ਲੋੜ ਹੈ ਸੁਧਾਰ ਦੀ।
ਹਾਂਜੀ ਸਰ, ਲੋਕਲ 'ਚ ਵੀ ਇਹੀ ਹੋਇਆ ਨਾ ਜੀ, ਲੋਕਲ 'ਚ ਵੀ ਜੇ ਬਾਦਲ ਆਏ ਤਾਂ ਉਹਨਾਂ ਨੇ ਆਪਦੇ ਬੰਦੇ ਫਿੱਟ ਕਰ ਲਏ ਵੀ ਆਹ ਗੁਰਦੁਆਰੇ ਦੇ ਕਬਜ਼ੇ ਤੇ ਮੇਰੇ ਬੰਦੇ ਹੋਣਗੇ।
ਠੀਕ ਹੈ ਜੀ।
ਹੋਣਾ ਤਾਂ ਕਮੇਟੀਆਂ 'ਚ ਇਹੀ ਚਾਹੀਦਾ ਹੈ ਵੀ ਕੱਟੜ ਗੁਰਸਿੱਖ ਤੇ ਖਰਾ ਬੰਦਾ ਹੋਣਾ ਚਾਹੀਦਾ ਤੇ ਕਮੇਟੀ ਦੇ ਬੰਦੇ ਵੀ ਚਾਰ ਪੰਜ ਹੀ ਹੋਣੇ ਚਾਹੀਦੇ ਨੇ।
ਹੂੰ। ਜੀ।
ਇੱਥੇ ਇਕੱਤੀ ਇਕੱਤੀ ਮੈਂਬਰੀਆਂ ਕਮੇਟੀਆਂ ਬਣਾਤੀਆਂ ਨੇ ਔਰ ਉਹ ਪੈਸੇ ਖਾਂਦੇ ਨੇ ਜੀ।
ਹੂੰ।
ਔਰ ਮੇਰੇ ਕੋਲੇ ਵੀਡੀਓ ਨੇ ਜੀ ਜੰਡ ਵਾਲੇ ਦੀਆਂ, ਜਿੱਥੇ ਕਮੇਟੀ ਮੈਂਬਰ ਦਾਰੂ ਪੀਂਦੇ ਸੀ, ਕਮੇਟੀ ਮੈਂਬਰਾਂ ਨੇ ਕਣਕ ਵੇਚੀ ਦੋ ਲੱਖ ਬਿਆਸੀ ਹਜ਼ਾਰ ਦੀ। ਤੇ ਕੌਣ ਜ਼ਿੰਮੇਵਾਰ ਜੀ?
ਅੱਛਾ।
ਕੋਈ ਇੱਥੇ ਬਸ ਰੱਬ ਹੀ ਰਾਖਾ ਹੈ ਜੀ। ਜੇ ਕਹਿੰਦੇ ਹਾਂ ਤਾਂ ਗੱਲਾਂ ਦਾ ਗੁੱਸਾ ਲੱਗਦਾ, ਜੇ ਅਫਸਰਾਂ ਕੋਲ ਜਾਂਦੇ ਹਾਂ, ਹਾਂ ਕੱਲ੍ਹ ਅਫਸਰਾਂ ਨੇ ਕਾਰਵਾਈ ਠੀਕ ਕੀਤੀ, ਅਫਸਰ ਵੀ ਫਿਰ ਉਹ ਲੀਡਰਾਂ ਦੇ ਬੰਨੇ ਹੋਏ ਨੇ ਤੇ ਲੀਡਰਾਂ ਨੂੰ ਮੈਂ ਕਹਿੰਦਾ ਵੀ ਉਹ ਗੰਦੀ ਮੌਤ 'ਤੇ ਮਰਨਗੇ ਜਿਹੜੇ ਗੁਰੂ ਘਰਾਂ 'ਚ ਜਾਂ ਧਾਰਮਿਕ ਸੰਸਥਾਵਾਂ 'ਚ ਦਖਲਅੰਦਾਜ਼ੀ ਕਰਦੇ ਨੇ।
ਹੂੰ। ਹੂੰ।
ਐਵੇਂ ਹੀ ਲੰਬੀ ਹਲਕੇ ਦਾ ਹਾਲ ਹੈ। ਉਹ ਲੰਬੀ ਹਲਕੇ ਦੇ ਲੋਕ ਵੀ ਕੀ ਹੈ ਕਿ ਮੈਂ ਅੱਜ ਵੀ ਉਹਨਾਂ ਨਾਲ ਗੱਲ ਕੀਤੀ, ਮੈਂ ਕਿਹਾ ਯਾਰ ਤੁਹਾਨੂੰ ਤੁਸੀਂ ਗੁਰੂ ਦਾ ਕਿਉਂ ਨਹੀਂ ਸਤਿਕਾਰ ਕਰਦੇ?
ਹੂੰ।
ਤੁਹਾਨੂੰ ਇੱਕ ਟੈਲੀਫੋਨ 'ਤੇ ਅੰਮ੍ਰਿਤਸਰ ਸਾਹਿਬ ਕਮਰੇ ਮਿਲ ਜਾਂਦੇ ਨੇ ਸਰਾਵਾਂ 'ਚ, ਤੁਸੀਂ ਗੁਰੂ ਘਰ ਨੂੰ ਟਿੱਚ ਸਮਝਦੇ ਹੋ, ਇਸੇ ਕਰਕੇ ਤੁਸੀਂ ਆਹ ਗੱਲ ਨਹੀਂ ਕੀਤੀ।
ਹੂੰ। ਹੂੰ। ਹੂੰ।
ਜੇ ਤੁਸੀਂ ਕੁੱਤੇ ਵਾਲੀ ਪਿੰਡ ਦੀ ਗੱਲ ਕਰੀਏ, ਉੱਥੇ ਸਾਰ ਸਾਹਿਬ ਮੈਂ ਕੀ ਦੱਸਾਂ ਵੀ ਮੈਨੂੰ ਵੱਡੇ ਵੱਡੇ ਲੋਕਾਂ ਦੇ ਟੈਲੀਫੋਨ ਆਏ ਜਿਹੜੇ ਕਿ ਆਪਦੇ ਆਪ ਨੂੰ ਧਰਮ ਦੇ ਅਖੌਤੀ ਸਾਰਾ ਕਰਤਾ ਧਰਤਾ ਹੀ ਸਮਝਦੇ ਸੀ। ਮੈਨੂੰ ਕਹਿੰਦੇ ਕਿ ਸਾਡੇ ਰਿਸ਼ਤੇਦਾਰ ਨੇ ਤੇ ਕਾਕਾ ਜੀ ਆਪਾਂ ਜਾਣ ਦੀਏ, ਤੇ ਮੇਰੇ ਲਈ ਦੁੱਖ ਦੀ ਕੋਈ ਗੱਲ ਨਹੀਂ।
ਹੂੰ।
ਮੈਂ ਉਸ ਤੋਂ ਬਾਅਦ ਉੱਧਰ ਜਾਣਾ ਹੀ ਘਟਾਤਾ ਜੀ ਵੀ ਨਹੀਂ ਯਾਰ, ਤੁਸੀਂ ਤਾਂ ਇਹਦਾ ਮਤਲਬ ਕੋਈ ਗਲਤੀ ਕਰੇ ਤੇ ਉਹ ਚੋਰ, ਤੇ ਜੇ ਤੁਹਾਡਾ ਕੋਈ ਰਿਸ਼ਤੇਦਾਰ ਕਰੇ ਤੇ ਫਿਰ ਉਹਨੂੰ ਕੋਈ ਨਹੀਂ ਉਹਨੂੰ ਜਾਣਦੇ।
ਹੂੰ। ਹੂੰ।
ਉੱਥੇ ਕੀ ਏ, ਉੱਥੇ ਵੀ ਇਹੀ ਸੀਗਾ ਕਿ ਲੰਬੀ ਹਲਕੇ ਦੇ ਵਿੱਚ ਇੱਕ ਪਿੰਡ ਏ, ਕਾਫੀ ਪਿੰਡਾਂ ਦੀਆਂ ਮੇਰੇ ਕੋਲ ਦੇਖੋ ਜੀ, ਜਦੋਂ ਤੁਸੀਂ ਇਸ ਲਾਈਨ ਤੋਂ ਤੁਰਦੇ ਹੋ ਤਾਂ ਤੁਹਾਨੂੰ ਸੰਗਤ ਨਾਲ ਤੁਹਾਡਾ ਵਿਚਾਰ ਵਟਾਂਦਰੇ ਹੁੰਦੇ ਰਹਿੰਦੇ ਨੇ, ਤੁਹਾਡੇ ਕੋਲ ਕਈ ਗੱਲਾਂ ਆ ਜਾਂਦੀਆਂ ਨੇ।
ਜੀ। ਹੂੰ।
ਉੱਥੇ ਇੱਕ ਧਰਮਸ਼ਾਲਾ ਬਣਾਈ ਹੈ ਤੇ ਉਹਦੇ ਵਿੱਚ ਗੁਰੂ ਸਾਹਿਬ ਦਾ ਪ੍ਰਕਾਸ਼ ਕੀਤਾ ਤੇ ਅੱਜ ਵੀ ਗ੍ਰੰਥੀ ਸਿੰਘ ਉਸੇ ਕਮਰੇ ਦੇ ਵਿੱਚ ਸੌਂ ਰਿਹਾ। ਪਿੰਡ ਨੂੰ ਦੇਖੋ, ਜਦੋਂ ਕਿਸੇ ਦੀ ਸ਼ਰਧਾ ਹੀ ਹੈ ਨਹੀਂ, ਤੇ ਜਿਹੜੇ ਤਿੰਨ ਸੌ ਅਠਾਈ ਸਰੂਪਾਂ ਦੀ ਅਸੀਂ ਗੱਲ ਕਰਨੇ ਉਹ ਐਵੇਂ ਹੀ ਗਏ ਹੋਏ ਨੇ ਜੀ।
ਜੀ। ਹੂੰ।
ਹਾਂਜੀ, ਉੱਥੇ ਕੀ ਹੈ ਕਿ ਉੱਥੇ ਫਿਰ ਨਾ ਤਾਂ ਪਿੰਡ ਨੇ ਸੇਵਾ ਨਾਲ ਗੁਰੂ ਕੇ ਮਹਿਲ ਬਣਾਏ ਤੇ ਨਾ ਹੀ ਆਦਰ ਸਤਿਕਾ- ਸਤਿਕਾਰ ਨਾਲ ਗੁਰੂ ਸਾਹਿਬ ਦਾ ਸਰੂਪ ਲਿਆਂਦਾ ਤੇ ਨਾ ਹੀ ਸਤਿਕਾਰ ਨਾਲ ਪ੍ਰਕਾਸ਼ ਕੀਤਾ।
ਜੀ।
ਤੇ ਇੱਕ ਗ੍ਰੰਥੀ ਸਿੰਘ ਨੂੰ ਪੰਜ ਸੱਤ ਹਜ਼ਾਰ 'ਤੇ ਰੱਖਿਆ, ਉਹਦਾ ਜੀਅ ਕਰਦਾ ਜਦੋਂ ਉਹ ਨਿਤਨੇਮ ਕਰ ਲੈਂਦਾ, ਕਿਉਂਕਿ ਉਹਨੇ ਵੀ ਬੱਚੇ ਪਾਲਣ ਲਈ ਇੱਕ ਆਪਦਾ ਨਾਲ ਕੋਈ ਐਡ ਬਿਜ਼ਨਸ ਕੀਤਾ ਹੁੰਦਾ ਜੀ।
ਹੂੰ। ਹੂੰ।
ਸੋ ਆਹ ਸਾਡੀ ਤਰਾਸਦੀ ਏ, ਤਰਾਸਦੀ ਇਹਨਾਂ ਲੀਡਰਾਂ ਕਰਕੇ ਆ ਜੀ।
ਹੂੰ। ਭਾਜੀ ਸ਼ਬਦ ਕਹਿਣੇ ਨਹੀਂ ਚਾਹੀਦੇ, ਮੈਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਵਾਸਤੇ ਸ਼ਬਦ ਕਹਿਣ ਲੱਗਿਆ ਕਿ ਫਿਰ ਇਹ ਫਾਰਮੈਲਿਟੀ ਹੈ, ਗੁਰੂ ਨੂੰ ਗੁਰੂ ਮੰਨ ਨਹੀਂ ਰਹੇ ਲੋਕ।
ਨਹੀਂ ਮੰਨ ਰਹੇ ਜੀ। ਜੇ ਮੰਨਦੇ ਹੁੰਦੇ ਤੇ ਬਾਦਲ ਇੱਦਾਂ ਹੀ ਕਰਦੇ ਜੀ।
ਹੂੰ।
ਜੇ ਬਾਦਲਾਂ ਨੇ ਉੱਥੇ ਦੇਖੋ ਜੀ, ਮੇਰਾ ਕੋਈ ਬਾਦਲਾਂ ਨਾਲ ਵੈਰ ਨਹੀਂ, ਮੈਂ ਕਿਸੇ ਪਾਰਟੀ ਨਾਲ ਨਹੀਂ ਹੈਗਾ, ਨਾ ਅਕਾਲੀ ਨਾਲ, ਨਾ ਬੀਜੇਪੀ ਨਾਲ, ਨਾ ਆਪ ਨਾਲ, ਨਾ ਕਾਂਗਰਸ ਨਾਲ।
ਹੂੰ।
ਮੈਂ ਇੱਕ ਸਿੰਪਲ ਅਤੇ ਆਮ ਬੰਦਾ, ਆਮ ਜ਼ਿੰਦਗੀ ਜਿਉਣ ਵਾਲਾ ਬੰਦਾ। ਪਰ ਦੁੱਖ ਹੁੰਦਾ ਹੈ ਕਿ ਜੇ ਅਕਾਲ ਤਖਤ ਸਾਹਿਬ ਦਾ ਹੁਕਮ ਸੀ ਮੰਨ ਲੈਂਦੇ ਜੀ।
ਮੰਨ ਕੇ ਉਹਦੀ ਸੇਵਾ ਲੈਂਦੇ, ਸੇਵਾ ਕਰਦੇ। ਇੰਨੀਆਂ ਚਲਾਕੀਆਂ ਕਰਨ ਦੀ ਕੀ ਲੋੜ ਹੈ? ਗੁਰੂ ਨੇ ਤਾਂ ਤੁਹਾਡੇ ਜਿਹੜੇ ਹੈਗੇ ਨੇ, ਸਗੋਂ ਜਿਵੇਂ ਗੁਰੂ ਸਾਹਿਬ ਨੇ ਨੌਵੇਂ ਪਾਤਸ਼ਾਹ ਨੇ ਜਦੋਂ ਬੇੜਾ ਤਾਰਿਆ ਸੀਗਾ ਤੇ ਗੁਰੂ ਲਾਧੇ ਹੋਰੇ ਕੀਤਾ ਸੀਗਾ ਮੱਖਣ ਸ਼ਾਹ ਲੁਬਾਣਾ ਨੇ ਗੁਰੂ ਸਾਹਿਬ ਤਾਂ ਸਾਡੇ ਕੋਲ ਹੁਣ ਪ੍ਰਤੱਖ ਹੈਗੇ ਨੇ ਤੇ ਅਸੀਂ ਫਿਰ ਵੀ ਲੱਭਦੇ ਫਿਰਨੇ ਹਾਂ, ਕਦੀ ਕਿਸੇ ਡੇਰੇ ਜਾ ਕੇ, ਕਦੀ ਹੋਰ ਜਾ ਕੇ।
ਜੀ ਜੀ,
ਅਸੀਂ ਗੁਰੂ ਨੂੰ ਮੰਨਦੇ ਹੀ ਨਹੀਂ। ਅਸੀਂ ਤਾਂ ਦੇਖੋ ਹੁਣ ਜਦੋਂ ਬਾਦਲਾਂ ਦੀ ਮੈਂ ਸੁਣਨਾ, ਮੇਰੇ ਕੋਲ ਇੱਕ ਵੀਡੀਓ ਹੈ, ਹਰਮੰਦਰ ਸਾਹਿਬ ਵਿੱਚ ਸੁਖਬੀਰ ਸਿੰਘ ਬਾਦਲ ਮੱਥਾ ਟੇਕਣ ਜਾਂਦਾ ਹੈ ਤੇ ਜਿਹੜੇ ਗ੍ਰੰਥੀ ਸਿੰਘ ਗੁਰੂ ਦੀ ਤਾਬਿਆ 'ਚ ਬੈਠੇ ਗੁਰੂ ਕੇ ਵਜ਼ੀਰ ਨੇ, ਉਹ ਸਤਿਕਾਰ ਲਈ ਸੁਖਬੀਰ ਦੇ ਖੜੇ ਹੋ ਜਾਂਦੇ ਨੇ।
ਜੀ ਹੂੰ
ਫਿਰ ਇਹ ਤੋਂ ਮਾੜੀ ਗੱਲ ਵੀ ਕੋਈ ਹੋ ਸਕਦੀ ਜੀ? ਮੇਰੇ ਕੋਲ ਵੀਡੀਓ ਜੀ, ਮੈਨੂੰ ਤਾਂ ਦੁੱਖ ਲੱਗਾ ਜੀ। ਮੇਰੀ ਇਸੇ ਕਰਕੇ ਇਹਨਾਂ ਨਾਲ ਬਣਦੀ ਨਹੀਂ ਜੀ, ਕਿਸੇ ਧਿਰ ਨਾਲ ਵੀ, ਵੀ ਜਦੋਂ ਇਦਾਂ ਦੀਆਂ ਗੱਲਾਂ ਕਰਦੇ ਨੇ, ਕਿਉਂਕਿ ਦੇਣਾ ਤੁਹਾਨੂੰ ਗੁਰੂ ਨੇ ਆ। ਜੇ ਮੇਰੇ ਕੋਲ ਤੰਦਰੁਸਤੀ, ਮੇਰੇ ਕੋਲ ਸਾਰਾ ਕੁਛ ਹੈ, ਪਤਾ ਨਹੀਂ ਇਹਨਾਂ ਲੀਡਰਾਂ ਨੂੰ ਕੀ ਹੈ ਜੀ।
ਜਿਵੇਂ ਤੁਸੀਂ ਗੱਲ ਕਰਦੇ ਹੋ ਜਾਂ ਅਸੀਂ ਕਰਦੇ ਹਾਂ, ਆਪਾਂ ਐਸ ਜੀ ਪੀ ਸੀ ਦੀ ਗੱਲ ਕਰਦੇ ਹਾਂ, ਉਸ ਤੋਂ ਥੱਲੇ ਆਣ ਕੇ ਆਪਾਂ ਆਹ ਪ੍ਰਬੰਧਕ ਕਮੇਟੀਆਂ ਜਿਹੜੀਆਂ ਲੋਕਲ ਹੈਗੀਆਂ ਇਹਨਾਂ ਦੀ ਗੱਲ ਕਰਦੇ ਹਾਂ। ਮੈਂ ਇੱਕ ਪ੍ਰੋਗਰਾਮ ਪਹਿਲਾਂ ਕਿਸੇ ਪਿੰਡ ਦੇ ਵਿੱਚ ਗ੍ਰੰਥੀ ਸਿੰਘ ਦੇ ਨਾਲ ਧੱਕਾ ਹੋਇਆ, ਉੱਥੋਂ ਦਾ ਪ੍ਰੋਗਰਾਮ ਕੀਤਾ, ਉਹ ਚਲਾਇਆ। ਮੈਨੂੰ ਭਾਜੀ ਡੇਢ ਸੌ ਤੋਂ ਵੱਧ ਗ੍ਰੰਥੀ ਸਿੰਘਾਂ ਦੇ ਫੋਨ ਆ ਗਏ, ਕਹਿੰਦੇ ਸਾਡੇ ਨਾਲ ਆਹ ਕੁਝ ਹੋ ਰਿਹਾ। ਮੈਂ ਪਿਛਲੇ ਦਿਨਾਂ ਦੇ ਵਿੱਚ ਇੱਕ ਦੋ ਗ੍ਰੰਥੀ ਸਿੰਘਾਂ ਦੀ ਰਿਹਾਇਸ਼ 'ਤੇ ਜਾ ਕੇ ਆਇਆ, ਉਹ ਪ੍ਰੋਗਰਾਮ ਨਹੀਂ ਕੀਤੇ, ਰਿਕਾਰਡ ਨਹੀਂ ਕੀਤਾ, ਪਰ ਮੈਂ ਦੇਖ ਕੇ ਆਇਆ ਐਡਾ ਮੰਦਾ ਹਾਲ। ਆਉਣ ਵਾਲਾ ਸਮਾਂ ਕਿਹੋ ਜਿਹਾ ਦੇਖਦੇ ਹੋ? ਆਉਣ ਵਾਲੇ ਸਮੇਂ ਦੇ ਵਿੱਚ ਅੱਜ ਕਿਹੜਾ ਬੱਚਾ ਆ ਜਿਹੜਾ ਕਹਿੰਦਾ ਕਿ ਮੈਂ ਗ੍ਰੰਥੀ ਸਿੰਘ ਦੀਆਂ ਸੇਵਾਵਾਂ ਨਿਭਾਊਂਗਾ, ਮੈਂ ਇਹ ਸੇਵਾ ਕਰੂੰਗਾ? ਨਾ ਤਾਂ ਅਸੀਂ ਘਰਾਂ ਦੇ ਵਿੱਚ ਬਾਣੀ, ਪਹਿਲਾਂ ਤਾਂ ਪਹਿਲਾ ਕੰਮ ਤਾਂ ਸਿੱਖ ਦਾ ਸੀਗਾ ਘਰਾਂ ਦੇ ਵਿੱਚ ਬਾਣੀ ਪੜ੍ਹਨੀ, ਨਾ ਅਸੀਂ ਘਰਾਂ ਦੇ ਵਿੱਚ ਪੜ੍ਹ ਰਹੇ ਹਾਂ ਅਤੇ ਨਾ ਅਸੀਂ ਜਿਹੜੇ ਗੁਰੂ ਘਰ ਦੇ ਵਿੱਚ ਸੇਵਾ ਸੰਭਾਲ ਕਰ ਰਹੇ ਆ, ਵਿੱਚੋਂ ਕੁਝ ਕੁ ਗਲਤ ਹੋਣਗੇ, ਸਭ ਨਹੀਂ ਹੋ ਸਕਦੇ, ਸਾਰੇ ਚੰਗੇ ਨਹੀਂ, ਸਾਰੇ ਮਾੜੇ ਨਹੀਂ, ਨਾ ਉਹਨਾਂ ਦਾ ਇੱਜ਼ਤ ਸਤਿਕਾਰ ਹੈਗਾ। ਤੇ ਫਿਰ ਆਉਣ ਵਾਲਾ ਸਮਾਂ ਕਿਸ ਤਰੀਕੇ ਦਾ ਦੇਖਦੇ ਹੋ ਭਾਜੀ?
ਬਿਲਕੁਲ ਸਰ, ਤੁਸੀਂ ਬਹੁਤ ਤੁਹਾਡੀ ਵਧੀਆ ਗੱਲ ਹੈ ਜੀ ਕਿ ਅੱਜ ਕੋਈ ਵੀ ਗ੍ਰੰਥੀ ਸਿੰਘ ਆਪਦੇ ਬੱਚੇ ਨੂੰ ਗ੍ਰੰਥੀ ਸਿੰਘ ਨਹੀਂ ਬਣਾ ਰਿਹਾ। ਉਹ ਇਸੇ ਕਰਕੇ ਨਹੀਂ ਬਣਾ ਰਿਹਾ, ਦੇਖੋ ਗ੍ਰੰਥੀ ਸਿੰਘ ਨੂੰ ਅੱਛੀ ਤਨਖਾਹ ਚਾਹੀਦੀ ਹੈ ਕਿਉਂਕਿ ਉਹਦੇ ਪਰਿਵਾਰ ਦਾ ਪਾਲਣ ਪੋਸ਼ਣ ਹੋ ਜੇ, ਪਰ ਗ੍ਰੰਥੀ ਸਿੰਘ ਤਾਂ ਸਾਈਕਲ ਤੋਂ ਜੇ ਮੋਟਰਸਾਈਕਲ ਲੈ ਜੇ ਤਾਂ ਸਾਰਾ ਪਿੰਡ ਉਹਦੀਆਂ ਗੱਲਾਂ ਕਰੀ ਜਾਂਦਾ ਵੀ ਇਹਨੇ ਕਿੱਥੋਂ ਲੈਣੀ ਜੀ। ਸੋ ਉੱਥੇ ਕਮੇਟੀਆਂ ਦੇ ਜਿਨ੍ਹਾਂ ਆਗੂਆਂ ਨੂੰ ਗੁਰੂ ਨਾਲ ਕੋਈ ਲੈਣਾ ਦੇਣਾ ਨਹੀਂ, ਸਿਰਫ ਉਹ ਚੌਧਰ ਦੇ ਭੁੱਖੇ ਨੇ, ਉਹ ਗ੍ਰੰਥੀ ਸਿੰਘਾਂ 'ਤੇ ਰੋਹ ਮਾਰਦੇ ਨੇ ਵੀ ਸਾਨੂੰ ਚਾਹ ਫੜਾਓ, ਗ੍ਰੰਥੀ ਸਿੰਘ ਉੱਠ ਕੇ ਸਾਨੂੰ ਸਤਿ ਸ਼੍ਰੀ ਅਕਾਲ ਬੁਲਾਏ।
ਜੀ
ਹੋਣਾ ਤਾਂ ਇਹ ਚਾਹੀਦਾ ਵੀ ਉਹ ਗੁਰੂ ਕਾ ਵਜ਼ੀਰ ਏ ਸਾਡੇ ਲਈ ਇੰਨਾ ਸਤਿਕਾਰਯੋਗ ਹੈ ਵੀ ਅਸੀਂ ਉਹਦੇ ਪ੍ਰਤੀ ਸ਼ਬਦ ਨਹੀਂ ਸਾਡੇ ਕੋਲ ਹੈਗੇ ਪਰ ਹੁੰਦਾ ਕੀ ਹੈ, ਮੈਂ ਤੁਹਾਨੂੰ ਸਾਡੇ ਲੋਕਲ ਹੀ ਮੈਂ ਤਾਂ ਜਿੰਨੀਆਂ ਕੋਈ ਗੱਲਾਂ ਕਰਾਂਗਾ ਜੀ, ਜੇ ਆਪਦੇ ਘਰ ਨੂੰ ਠੀਕ ਕਰ ਲਈਏ ਤਾਂ ਸਾਰਾ ਕੁਝ ਠੀਕ ਹੋ ਜਾਂਦਾ।
ਜੀ, ਜੀ। ਬਿਲਕੁਲ।
ਜੰਡ ਵਾਲੇ ਸਾਹਿਬ ਸੰਤ ਬਾਪੂ ਤਾਰਾ ਸਿੰਘ ਜੀ ਖੁਸ਼ਦਿਲ ਦੀ ਬਰਸੀ ਗਈ ਜੀ ਹੁਣ ਹਾੜ ਨੂੰ ਉੱਥੇ ਕੀ ਹੋਇਆ ਵੀ ਮੈਂ ਕਹਿੰਦਾ ਵੀ ਜੇ ਕਿਸੇ ਨੇ ਸਿਆਸੀ ਕਾਨਫਰੰਸ ਕਰਨੀ ਆਪਦੀ ਕਰ ਲੈ ਅਲੱਗ, ਗੁਰੂ ਦੀ ਹਜ਼ੂਰੀ 'ਚ ਜਿੰਨੀ ਕਮੇਟੀ ਸੀ ਉਹ ਲੀਡਰਾਂ ਦੀ ਚਮਚਾਗਿਰੀ ਕਰੀ ਜਾਂਦੀ ਸੀ।
ਜੀ। ਜੀ। ਓਕੇ।
ਹਾਂ, ਲੀਡਰਾਂ ਦੀ ਚਮਚਾਗਿਰੀ ਕਰਕੇ ਸਾਰਿਆਂ ਨੂੰ ਸਰੋਪੇ ਪਾਏ ਜਾ ਰਹੇ ਨੇ। ਇਹ ਨਹੀਂ ਦੇਖਦੇ ਕਿ ਉਹਦਾ ਕਿਰਦਾਰ ਕੀ, ਉਹਦਾ ਕਰੈਕਟਰ ਕੀ ਏ, ਕੀ ਉਹ ਹੋ ਸਕਦਾ ਵੀ ਕਈ ਬੰਦੇ ਤਾਂ ਉਹ ਕੀ ਉਹਨੂੰ ਕਹਿੰਦੇ ਨੇ ਜੀ ਜਿਹੜਾ ਬੁੱਲਾਂ ਜਿਹੀਆਂ ਚਲਾਉਂਦੇ ਨੇ ਉਹਨੂੰ ਜੋ ਵੀ ਸਰ ਤੰਬਾਕੂ ਹੀ ਇੱਕ ਤਰੀਕੇ ਦਾ ਕਹਿ ਲਈਏ ਜੀ, ਉਹਨਾਂ ਨੂੰ ਵੀ ਸਰੋਪੇ ਪਾਈ ਜਾਂਦੇ ਨੇ।
ਤੰਬਾਕੂ ਹੀ ਇੱਕ ਤਰੀਕੇ ਦਾ। ਹੂੰ ਹੂੰ
ਹੋਣਾ ਕੀ ਚਾਹੀਦਾ ਸੀ ਕਿ ਸਾਡਾ ਸੰਤਾਂ ਦਾ ਸਮਾਗਮ ਹੈ, ਉਹ ਦਸ ਬਾਰਾਂ ਬੱਚੇ ਜਿਹੜੇ ਛੋਟੇ ਬੱਚੇ ਉਹਨਾਂ ਦੇ ਦਸਤਾਰ ਮੁਕਾਬਲੇ ਕਰਾਏ ਜਾਂਦੇ, ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਸਟੇਜ 'ਤੇ।
ਹੂੰ
ਨੰਬਰ ਦੋ, ਜਿਹੜੇ ਵਧੀਆ ਕੋਈ ਗ੍ਰੰਥੀ ਸਿੰਘ ਸੀ ਸਾਡੇ ਇਲਾਕੇ ਦੇ ਲੋਕਲ, ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ।
ਜੀ ਹੂੰ
ਉਹਨਾਂ ਨੂੰ ਦੇਖ ਕੇ ਬੱਚਿਆਂ 'ਚ ਇੱਕ ਭਾਵਨਾ ਪੈਦਾ ਹੁੰਦੀ ਕਿ ਦੇਖੋ ਇੱਕ ਸਿੱਖ ਦਾ ਕਿੱਡਾ ਸਤਿਕਾਰ ਏ ਕਿ ਸੰਤਾਂ ਦੇ ਜਨਮ ਦਿਹਾੜੇ 'ਤੇ ਜਾਂ ਦਿਨ 'ਤੇ ਸਾਨੂੰ ਸਨਮਾਨ ਮਿਲਿਆ ਕਿ ਮੈਂ ਆਪਦੀ ਸਿੱਖੀ 'ਚ ਕਾਇਮ ਸੀ ਜਾਂ ਮੈਂ ਨਿਤਨੇਮੀ ਸੀ ਜਾਂ ਮੈਨੂੰ ਗੁਰੂ ਸਾਹਿਬ ਨੇ ਨਿਤਨੇਮ 'ਚ ਬੜਾ ਰਿਆਜ਼ ਦਿੱਤਾ ਹੈ। ਪਰ ਹੋ ਤਾਂ ਸਾਰਾ ਕੁਝ ਉਲਟ ਰਿਹਾ। ਅਤੇ ਜਦੋਂ ਇਹਨਾਂ ਨੂੰ ਆਖੀਦਾ ਫਿਰ ਇਹ ਔਖੇ ਹੁੰਦੇ ਨੇ।
ਹੂੰ ਹੂੰ
ਉੱਥੇ ਹੋਰ ਕੀ ਹੋਇਆ, ਜੇ ਉੱਥੇ ਮੇਲੇ 'ਤੇ ਦੁਕਾਨਾਂ ਲੱਗੀਆਂ ਨੇ ਅਤੇ ਜੇ ਉੱਥੇ ਸਿੱਖਾਂ ਦੀਆਂ ਜਿਹੜੇ ਕੱਟੜ ਗੁਰਸਿੱਖ ਸੀ, ਬੱਚੇ ਸੀ, ਵੱਡੇ ਸੀ, ਨੌਜਵਾਨ ਸੀ, ਬਜ਼ੁਰਗ ਸੀ, ਉਹਨਾਂ ਦੀ ਜਿਹੜੀ ਇਹਨਾਂ ਨੇ ਤਿੰਨ ਤਿੰਨ ਹਜ਼ਾਰ ਫੀਸ ਲਈ ਹੈ ਇੱਕ ਦਿਨ ਦੀ, ਉਹ ਟੈਕਸ ਜੀ, ਇੱਕ ਗੁੰਡਾ ਟੈਕਸ।
ਜੀ ਜੀ ਅੱਛਾ, ਟੈਕਸ। ਹੂੰ
ਅਤੇ ਜੇ ਉਹੀ ਇਹ ਹੁੰਦਾ ਵੀ ਜਿਹੜੇ ਕੱਟੜ ਗੁਰਸਿੱਖ ਨੇ ਉਹਨਾਂ ਨੂੰ ਸੌ ਰੁਪਈਆ ਫੀਸ ਨਾਲ ਇੱਥੇ ਲਾਉਣਗੇ ਦੁਕਾਨ, ਅਤੇ ਅਗਲੀ ਵਾਰੀ ਹੋ ਸਕਦਾ ਦੂਜੇ ਦਾ ਵਿੱਚ ਰੱਖਦੇ ਪੰਜ ਸੌ ਰੁਪਈਆ ਵੀ ਤੈਨੂੰ ਪੰਜ ਸੌ, ਚਲੋ ਹੈਗੇ ਉਹ ਵੀ ਗਰੀਬ ਨੇ, ਅਤੇ ਉਹਨੇ ਵੀ ਕਹਿਣਾ ਸੀ ਮੈਂ ਸਿੱਖ ਬਣਾ ਕਿ ਇੱਥੇ ਦੇਖੋ ਕਿੰਨੀ ਸਿੱਖ ਨੂੰ ਇੱਜ਼ਤ ਮਿਲਦੀ ਹੈ।
ਹੂੰ ਜੀ ਹੂੰ ਹੂੰ
ਅਤੇ ਉੱਥੇ ਹੋ ਤਾਂ ਇਹ ਰਿਹਾ ਸੀ ਵੀ ਅੰਮ੍ਰਿਤਧਾਰੀ ਸਿੰਘ ਜਾ ਕੇ ਪਰਚੀਆਂ ਕੱਟ ਰਹੇ ਸੀ ਵੀ ਲਿਆਓ ਕੱਢੋ ਤਿੰਨ ਹਜ਼ਾਰ, ਅਤੇ ਉਹ ਤਿੰਨ ਹਜ਼ਾਰ ਇੱਕ ਮੈਂ ਕਹਿੰਦਾ ਵੀ ਕਈਆਂ ਦੁਕਾਨਾਂ 'ਚ ਮੈਨੂੰ ਇੱਦਾਂ ਲੱਗਾ, ਮੈਂ ਤਾਂ ਦੇਖੋ ਗੱਲ ਵੀ ਕੀਤੀ ਹੈ, ਆਹ ਜਿੰਨੀਆਂ ਗੱਲਾਂ ਮੈਂ ਤੁਹਾਡੇ ਨਾਲ ਕੀਤੀਆਂ ਨੇ, ਮੈਂ ਜ਼ਿਆਦੀਆਂ ਗੱਲਾਂ ਕਮੇਟੀ ਨਾਲ ਕੀਤੀਆਂ ਵੀ ਯਾਰ ਇੱਦਾਂ ਨਾ ਕਰੋ, ਇੱਥੇ ਸਿੱਖਾਂ ਦਾ ਸਨਮਾਨ ਕਰੋ, ਇਹਨਾਂ ਸਿਆਸੀ ਲੋਕਾਂ ਨੂੰ ਦਫਾ ਕਰੋ, ਲਾ ਲੈਣ ਉੱਥੇ ਆਪਦੀਆਂ ਸਟੇਜਾਂ, ਨਾ ਇਹਨਾਂ ਦੀ ਚਮਚਾਗਿਰੀ ਕਰੋ।
ਜੀ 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 ਬਿਲਕੁਲ। ਹੂੰ
ਪਰ ਉਹਨਾਂ ਨੂੰ ਗੁੱਸਾ ਲੱਗਦਾ ਜੀ।
ਹੂੰ
ਸੋ ਬੜੀ ਇੱਕ ਕੌਮ ਜਿਹੜੀ ਇਸ ਮੋੜ 'ਤੇ ਖੜ੍ਹੀ ਹੈ ਵੀ ਜੇ ਕਮੇਟੀਆਂ, ਲੋਕਲ ਕਮੇਟੀਆਂ ਨੇ ਪਿੰਡਾਂ ਦੀਆਂ, ਉਹ ਵੀ ਕੱਟੜ ਗੁਰਸਿੱਖ ਹੋਣ, ਉਹ ਪਿੰਡਾਂ ਦੇ ਬਿਲਕੁਲ ਨਿਊਟਰਲ ਬੰਦੇ ਹੋਣ, ਉਹ ਕਿਸੇ ਪਾਰਟੀ ਨਾਲ ਨਾ ਜੁੜੇ ਹੋਣ ਵੀ ਉਹ ਜੀ ਅਕਾਲੀ ਹੈ ਜੀ, ਉਹ ਜੀ ਕਾਂਗਰਸੀ ਹੈ ਜੀ, ਉਹ ਆਪ ਦਾ।
ਜੀ ਹੂੰ ਹੂੰ
ਮੈਂ ਜੰਡਵਾਲਾ ਸਾਹਿਬ ਦੀ ਤੁਹਾਨੂੰ ਦੱਸ ਦੇਣਾ, ਬੀਬਾ ਹਰਸਿਮਰਤ ਆਈ,
ਜੀ ਜੀ
ਵੀਰਵਾਰ ਦਾ ਦਿਨ ਸੀ, ਉੱਦਣ ਕੀਰਤਨ ਚੱਲ ਰਿਹਾ ਸੀ ਅਤੇ ਪਿੰਡ ਨੇ ਉਹਨਾਂ ਦੇ ਇੰਤਜ਼ਾਰ 'ਚ ਪਹਿਲਾਂ ਤਾਂ ਕੀਰਤਨ ਸ਼ੁਰੂ ਕਰਵਾਇਆ ਅਤੇ ਜਦੋਂ ਬੀਬਾ ਜੀ ਆ ਗਏ, ਕਹਿੰਦੇ ਬਸ ਬੀਬਾ ਜੀ ਆ ਗਏ, ਹੁਣ ਬੰਦ ਕਰ ਦਿਓ।
ਜੀ ਅੱਛਾ।
ਕੋਈ ਮਰਿਆਦਾ ਨਹੀਂ ਕਿ ਸ਼ਬਦ ਪੂਰਾ ਹੋਇਆ ਜਾਂ ਨਹੀਂ ਹੋਇਆ।
ਹਾਂ
ਅਤੇ ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ਸਿਕਿਉਰਿਟੀ ਗਾਰਡ ਸੀ ਉਹ ਸਮੇਤ ਬੂਟਾਂ ਦੇ ਉੱਪਰ ਚਲੇ ਗਏ ਗੁਰੂ ਦੀ ਹਜ਼ੂਰੀ 'ਚ।
ਅੱਛਾ।
ਫਿਰ ਉਤਰੇ। ਪਿੰਡ ਦੇ ਇੱਕ ਬੰਦਾ, ਅੱਜ ਉਹ ਖੇੜਾ ਨਹੀਂ ਹੈਗਾ, ਉਹਦੀ ਡੈਥ ਹੋ ਗਈ, ਉਹਨੇ ਜਦੋਂ ਗੱਲ ਕੀਤੀ ਤਾਂ ਪਿੰਡ ਨੇ ਜੀ ਸਿਆਸੀ ਲੋਕਾਂ ਨੇ ਦਬਾ ਲਿਆ ਜੀ। ਸੋ ਆਹ ਤਾਂ ਸਾਡੇ ਹਾਲਾਤ ਨੇ।
ਹੂੰ ਹੂੰ
ਮੈਂ ਪਿੱਛੇ ਇੱਕ ਸਾਡੇ ਇੱਥੇ ਨਾਮੀ ਬਾਬਾ ਹੈ, ਮੈਂ ਕਿਹਾ ਯਾਰ ਤੂੰ ਸਾਰਿਆਂ ਨੂੰ ਸਰੋਪੇ ਪਾ ਦੇਣਾ, ਮਤਲਬ ਕੀ ਹੋਇਆ ਤੇਰਾ?
ਹੂੰ
ਮੈਨੂੰ ਕਹਿੰਦਾ ਵੀ ਤੂੰ ਨਹੀਂ ਪਾਉਂਦਾ। ਮੈਂ ਕਿਹਾ ਨਹੀਂ ਪਾਉਂਦਾ ਮੈਂ।
ਹੂੰ
ਮੈਂ ਕਿਹਾ ਮੇਰਾ ਤਾਂ ਜੇ ਪੁੱਛਣਾ ਤਾਂ ਇੱਕ ਬੰਦੇ ਨੇ ਮੈਨੂੰ ਸਰੋਪਾ ਫੜਾ ਤਾ, ਮੈਨੂੰ ਕਹਿੰਦਾ ਪਾਓ, ਮੈਂ ਕਿਹਾ ਨਹੀਂ ਪਾਉਣਾ, ਨਾ ਮੇਰਾ ਕਿਰਦਾਰ ਹੈ ਪਾਉਣ ਵਾਲਾ, ਨਾ ਉਹਦਾ ਕਿਰਦਾਰ ਪਾਉਣ ਵਾਲਾ।
ਹੂੰ ਹੂੰ
ਇਹਦੀ ਕੋਈ ਅਹਿਮੀਅਤ ਇੱਦਾਂ ਨਹੀਂ ਹੈਗਾ ਵੀ ਇਹ ਸਵਾ ਦੋ ਗਜ ਦਾ ਕੱਪੜਾ, ਇਹ ਬੜੀ ਸਤਿਕਾਰਤ ਚੀਜ਼ ਹੈ।
ਜੀ ਹੂੰ ਜਥੇਦਾਰ ਗੜਗੱਜ ਕਹਿੰਦੇ ਕਿ ਮੈਂ ਹੁਣ ਗਰਾਊਂਡ ਲੈਵਲ ਦੇ ਉੱਤੇ ਜਾ ਕੇ ਸਿੱਖੀ ਪ੍ਰਚਾਰ ਦੀ ਗੱਲ, ਪ੍ਰਸਾਰ ਦੀ ਗੱਲ ਕਰ ਰਿਹਾ, ਨਹੀਂ ਨਜ਼ਰ ਆਇਆ ਕੁਝ।
ਸੋ ਕਈ ਵਾਰੀ ਨਹੀਂ ਜੀ, ਗੜਗੱਜ ਸਾਹਿਬ ਚਮਚਾਗਿਰੀ ਕਰਦੇ ਨੇ।
ਗੜਗੱਜ ਜੇ ਇੰਨਾ ਸੱਚਾ ਸੁੱਚਾ ਸੀ, ਸਾਨੂੰ ਅਹੁਦਿਆਂ ਨਾਲੋਂ ਸਾਨੂੰ ਅਸੂਲ ਪਿਆਰੇ ਨੇ, ਅਤੇ ਜਿੱਥੇ ਅਸੂਲਾਂ ਨੂੰ ਛਿੱਕੇ ਟੰਗ ਕੇ ਅਤੇ ਅਹੁਦਿਆਂ ਵਾਲੇ ਦੀ ਭੁੱਖ ਹੋ ਜਾਏ, ਉੱਥੇ ਫਿਰ ਸਾਰਾ ਕੁਛ ਹੀ ਨਹੀਂ ਰਹਿੰਦਾ।
ਹੂੰ ਹੂੰ
ਗੜਗੱਜ ਸਾਹਿਬ ਦਾ ਪਹਿਲਾ ਸਟੈਪ ਹੀ ਦੇਖੋ, ਰਾਤ ਨੂੰ ਜਾ ਕੇ ਉੱਥੇ ਜਦੋਂ ਇੱਕ ਇਹ ਸਾਡਾ ਧਾਰਮਿਕ ਸਮਾਗਮ ਸੀ, ਸਾਡੇ ਕੌਮ ਦੇ ਆਗੂ ਨੇ, ਜਥੇਦਾਰ ਨੇ ਅਹੁਦਾ ਸੰਭਾਲਣਾ ਸੀ, ਅਤੇ ਉਹ ਜੋ ਟਾਈਮ ਦਿੱਤਾ ਸੀ ਉਹੀ ਟਾਈਮ ਹੁੰਦਾ, ਤਕਰਾਰ ਹੁੰਦਾ, ਅਤੇ ਇਹਦਾ ਮਤਲਬ ਅਸੀਂ ਡਰਾਂਗੇ ਫਿਰ ਤਕਰਾਰ ਤੋਂ?
ਜੀ। ਹੂੰ
ਜੇ ਸੱਚ ਬੋਲਣ ਤੋਂ ਹੀ ਅਸੀਂ ਡਰਨਾ ਹੈ, ਇਹਦਾ ਮਤਲਬ ਫਿਰ ਸਾਡੇ 'ਚ ਕਿਤੇ ਕਮੀ ਹੈ ਜਾਂ ਸਾਡੇ 'ਚ ਕੋਈ ਲਾਲਚ ਝਲਕਦਾ। ਸੋ ਗੜਗੱਜ ਸਾਹਿਬ ਦੀਆਂ ਗੱਲਾਂ ਨੇ ਜੀ, ਮੈਂ ਤਾਂ ਜਿੰਨੀਆਂ ਕੁ ਉਹਨਾਂ ਦੀਆਂ ਦੇਖਦਾ ਜੀ ਐਕਟੀਵਿਟੀ, ਉਹ ਸਾਰੀਆਂ ਚਮਚਾਗਿਰੀ ਵਾਲੀਆਂ ਨੇ ਔਰ ਬਾਦਲਾਂ ਦੇ ਆਲੇ ਦੁਆਲੇ ਘੁੰਮੀ ਜਾਂਦੀਆਂ ਨੇ।
ਹੂੰ
ਸੋ ਬੜਾ ਦੁੱਖ ਲੱਗਦਾ ਹੈ ਵੀ ਨਹੀਂ ਕੌਮ ਦੇ ਇੱਦਾਂ ਜਥੇਦਾਰ ਹੋਣੇ ਚਾਹੀਦੇ ਸੀ।
ਹੂੰ
ਜਥੇਦਾਰ ਤਾਂ ਬਾਬਾ ਫੂਲਾ ਸਿੰਘ ਵਰਗਾ ਹੀ ਹੋਣਾ ਚਾਹੀਦਾ ਸੀ।
ਹੂੰ। ਅਖੀਰ ਦੇ ਉੱਤੇ ਹੱਲ ਕੀ ਹੈਗਾ ਭਾਜੀ ਇਹਨਾਂ ਸਾਰੇ ਮਸਲਿਆਂ ਦਾ? ਬੇਅਦਬੀ ਹੋ ਰਹੀ ਹੈ, ਗ੍ਰੰਥੀ ਸਿੰਘਾਂ ਦਾ ਮਾਨ ਸਤਿਕਾਰ ਬਹਾਲ ਨਹੀਂ ਹੋ ਰਿਹਾ, ਕਮੇਟੀਆਂ ਦੇ ਵਿੱਚ ਬੰਦੇ ਅਜਿਹੇ ਹੈਗੇ ਆ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕੇ ਹੋਏ, ਅਜਿਹੇ ਵੀ ਹੈਗੇ ਜਿਹੜੇ ਸ਼ਰਾਬਾਂ ਪੀਂਦੇ ਆ, ਸ਼ਰਾਬਾਂ ਪੀ ਕੇ ਲੋਕ ਗੁਰੂ ਘਰਾਂ ਦੇ ਵਿੱਚ ਵੀ ਪਹੁੰਚ ਜਾਂਦੇ ਆ, ਜਦੋਂ ਗ੍ਰੰਥੀ ਸਿੰਘ ਵਿਰੋਧ ਕਰਦਾ ਉੱਥੋਂ ਗ੍ਰੰਥੀ ਸਿੰਘ ਨੂੰ ਤੋਰ ਦਿੱਤਾ ਜਾਂਦਾ। ਅਜਿਹੇ ਮਸਲੇ ਵੀ ਹੈਗੇ, ਗ੍ਰੰਥੀ ਸਿੰਘ ਨੂੰ ਇਸ ਕਰਕੇ ਪਿੰਡ ਦੇ ਵਿੱਚੋਂ ਸੇਵਾ ਮੁਕਤ ਕਰ ਦਿੱਤਾ ਜਾਂਦਾ ਕਿ ਬਾਬੇ ਨੇ ਪਾਣੀ ਵਾਲੀ ਟੈਂਕੀ ਨਹੀਂ ਭਰੀ।
ਬਿਲਕੁਲ
ਹੱਲ ਕੀ ਹੈਗਾ ਹੁਣ ਇਹਨਾਂ ਸਾਰੀਆਂ ਚੀਜ਼ਾਂ ਦਾ ਅਖੀਰ ਦੇ ਉੱਤੇ?
ਗੱਲ ਹੈ ਜੀ, ਇਹ ਜਿਹੜੇ ਚੌਧਰਾਂ ਦੇ ਭੁੱਖੇ ਨੇ, ਜਦੋਂ ਗੁਰੂ ਨਾਲ ਆਡਾ ਲਾਈ ਜਾਂਦੇ ਨੇ, ਅਤੇ ਇਹਨਾਂ ਨੂੰ ਤਾਂ ਆਮ ਪਿੰਡਾਂ ਦੀਆਂ ਕਮੇਟੀਆਂ ਵਾਲਿਆਂ ਨੂੰ ਵੀ ਮੇਰੀ ਬੇਨਤੀ ਹੈ ਵੀ ਇਹਨਾਂ ਨੂੰ ਸਿੱਖਿਆ ਲੈਣੀ ਚਾਹੀਦੀ ਹੈ ਵੀ ਦੇਖੋ ਬਾਦਲ ਅੱਜ ਕੱਖੋਂ ਔਲੇ ਨੇ, ਅਤੇ ਜਿਹੜੇ ਇਹ ਵੀ ਮੁਫਤ ਦੇ ਚੌਧਰ ਦੇ ਭੁੱਖੇ ਨੇ ਨਾ ਪਿੰਡਾਂ ਦੀਆਂ ਕਮੇਟੀਆਂ ਵਾਲੇ, ਵੀ ਬਾਬੇ ਨੇ ਟੈਂਕੀ ਨਹੀਂ ਭਰੀ, ਬਾਬੇ ਨੇ ਮੈਨੂੰ ਫਤਿਹ ਨਹੀਂ ਬੁਲਾਈ, ਬਾਬੇ ਨੇ ਮੈਨੂੰ ਪ੍ਰਸ਼ਾਦ ਨਹੀਂ ਦਿੱਤਾ, ਬਾਬਾ ਬਾਹਰ ਚਲਾ ਗਿਆ ਸੀ, ਬਾਬੇ ਨੇ ਇੱਥੇ ਝਾੜੂ ਨਹੀਂ ਲਾਇਆ, ਜਿਹੜੀਆਂ ਕਿ ਗੁਰੂ ਘਰ ਦੀਆਂ ਸੇਵਾ ਜਿਹੜੀਆਂ ਸੀ ਉਹ ਕਈ ਸਾਡੇ ਹਿੱਸੇ ਵੀ ਆਈਆਂ ਸੀ, ਪਰ ਅਸੀਂ ਆਪ ਤਾਂ ਮੁਨੱਕਰ ਹਾਂ ਅਤੇ ਬਾਬੇ 'ਤੇ ਰੋਹ ਪਾਉਣੇ ਆ, ਅਤੇ ਫਿਰ ਗੁਰੂ ਇਹਨਾਂ ਨੂੰ ਸਜ਼ਾ ਦਊਗਾ, ਫਿਰ ਇਹ ਮਰਨਗੇ ਔਖੇ ਹੋ ਕੇ।
ਜੀ। ਹੂੰ ਜੀ। ਹੂੰ
ਅਤੇ ਜਿਹੜੇ ਮੇਰਾ ਤਾਂ ਇੱਕੋ ਹੀ ਕੌੜਾ ਸ਼ਬਦ ਹੈ ਵੀ ਜਿਹੜਾ ਗੁਰੂ ਨਾਲ ਚਲਾਕੀ ਕਰੂਗਾ ਉਹਨੂੰ ਕੀੜੇ ਪੈਣੇ ਨੇ ਪੈਰਾਂ ਤੋਂ ਲੈ ਕੇ ਸਿਰ ਤੀਕਰ, ਔਰ ਉਹ ਮੰਜੇ 'ਤੇ ਹੂਕੂਗਾ। ਮੈਂ ਜਦੋਂ ਰਸਤੇ 'ਚ ਵੀ ਉੱਥੋਂ ਗੋ ਆ ਰਹੇ ਸੀ ਅਸੀਂ ਰੱਤੇ ਟਿੱਬੇ ਤੋਂ ਹੋਣਾ, ਅਤੇ ਮੈਂ ਨਾਲ ਆਪਦੇ ਤਾਏ ਨੂੰ ਕਹਿ ਰਿਹਾ ਸੀ, ਮੈਂ ਕਿਹਾ ਤਾਇਆ ਵੀ ਜੇ ਤੰਦਰੁਸਤੀ ਨਾ ਹੋਵੇ, ਵੱਡੀ ਗੱਡੀ ਹੋਵੇ, ਲੱਤਾਂ ਭਾਵੇਂ ਦੋਵੇਂ ਵੱਡੀਆਂ ਹੋਣ, ਅਤੇ ਅਸੀਂ ਕਹਿੰਦੇ ਹਾਂ ਗੱਡੀ ਵੱਡੀ ਹੋਵੇ, ਅਤੇ ਆਨੰਦ ਤਾਂ ਇਸੇ 'ਚ ਵੀ ਮੇਰੇ ਕੋਲ ਭਾਵੇਂ ਸਕੂਟਰ ਹੋਵੇ ਟੁੱਟਾ ਹੀ, ਮੈਨੂੰ ਤੰਦਰੁਸਤੀ ਹੋਵੇ ਵੀ ਮੈਂ ਅੱਧੀ ਰਾਤ ਵੀ ਚਲਾ ਕੇ ਲੈ ਜਾਣਾ।
ਜੀ। ਹੂੰ ਹੂੰ
ਸੋ ਸਾਡੀ ਮਾਨਸਿਕਤਾ ਜਿਹੜੀ ਹੈ ਉਹ ਗਲਤ ਪਾਸੇ ਨੂੰ ਤੁਰ ਪਈ ਇਹਨਾਂ ਲੀਡਰਾਂ ਲਈ ਵੇਖ ਕੇ, ਵੱਡੀਆਂ ਕੋਠੀਆਂ ਕਾਰਾਂ ਲਈ। ਸੋ ਇਹ ਮੁੜਨਗੇ ਨਹੀਂ ਤਾਂ ਫਿਰ ਕੌਮ ਜਾਗੂਗੀ ਦੁਬਾਰਾ ਜਿਵੇਂ ਪਹਿਲਾਂ ਜਾਗੀ ਸੀ। ਮੈਂ ਕਹਿੰਦਾ ਵੀ ਕੌਮ ਅੱਗੇ ਹੋਇਆ ਤਾਂ ਸਾਰਾ ਜੋ ਕਰਦਾ ਗੁਰੂ ਸਾਹਿਬ ਚੰਗਾ ਹੀ ਕਰਦਾ, ਫਿਰ ਕਿਤੇ ਲਹਿਰ ਆਊਗੀ ਅਤੇ ਇਹਨਾਂ ਫਿਰ ਆਹ ਜਿਹੜੇ ਦੁੱਕੀ ਦੇ ਬਣੇ ਫਿਰਦੇ ਨੇ ਪਿੰਡਾਂ ਦੀਆਂ ਪ੍ਰਧਾਨਗੀਆਂ 'ਚ ਜਿਹੜੇ ਉਹਦੇ ਸੰਭਾਲੀ ਬੈਠੇ ਨੇ, ਇਹਨਾਂ ਦਾ ਇੱਕ ਵੱਡੇ ਘੋੜ ਹੀ ਕੱਢਿਆ ਜਾਊਗਾ।
ਹੂੰ ਹੂੰ
ਮੇਰੀ ਤਾਂ ਇਹੀ ਜੀਅ ਕਰਦਾ ਜੀ, ਮੈਂ ਤਾਂ ਇਹਨਾਂ ਦੀਆਂ ਵੇਖ ਵੇਖ ਕੇ ਗੱਲਾਂ ਜੀ ਅੱਕ ਚੁੱਕਾ, ਅਤੇ ਮੇਰਾ ਕਈ ਵਾਰੀ ਜੀਅ ਕਰਦਾ ਵੀ ਬਾਗੀ ਹੋ ਜਾਈਏ, ਵੀ ਜਿੰਨਾ ਚਿਰ ਇਹ ਵੀਹ ਕੁ ਇਹ ਲੰਗੌੜ ਜਿਹੇ ਨੇ ਨਾ ਭੜਕਾਏ।
ਹੂੰ ਹੂੰ ਹੂੰ
ਠੀਕ ਹੈ, ਜ਼ਿੰਦਗੀ ਤਾਂ ਐਵੇਂ ਹੀ ਚੱਲਣੀ, ਪਰ ਦੁੱਖ ਹੁੰਦਾ ਜੀ ਇਹ ਮੰਨ ਲਓ ਇਹਨਾਂ ਨੂੰ ਸਾਰਾ ਕੁਝ ਪਤਾ ਹੁੰਦਿਆਂ ਫਿਰ ਵੀ ਨਹੀਂ ਹਟਦੇ ਗੇ, ਪਤਾ ਨਹੀਂ ਕਿਉਂ ਨਹੀਂ।
ਬਿਲਕੁਲ
ਤੇ ਚਮਚਾਗਿਰੀ ਐਂ ਮੈਂ ਕਹਿੰਦਾ ਬਾਬਾ ਹੈ ਉਹ ਅੜ ਕੇ ਖੜ੍ਹ ਜੇ ਤੇ ਉਹਦੇ ਇੰਨੇ ਕੁ ਕਦਰਦਾਨੀ ਆ ਜਾਣਗੇ ਗ੍ਰੰਥੀ ਸਿੰਘ ਦੇ ਵੀ ਇਲਾਕੇ ਦੇ ਪਿੰਡਾਂ 'ਚ ਉਹਨੂੰ ਕਦੀ ਵੀ ਉਹਨੂੰ ਰੋਟੀ ਤੋਂ ਮੁਥਾਜ ਨਹੀਂ ਰਹਿਣ ਦੇਣਗੇ। ਉਹਦੇ ਬੱਚਿਆਂ ਦਾ ਜੁੰਮਾ ਚੁੱਕਣ ਨੂੰ ਤਿਆਰ ਨੇ, ਪਰ ਗ੍ਰੰਥੀ ਸਿੰਘ ਨੂੰ ਵੀ ਜੇ ਗੁਰੂ ਦੀ ਓਟ ਲੈਂਦਾ ਤੇ ਫਿਰ ਅੜਨਾ ਪੈਂਦਾ।
ਜੀ ਜੀ। ਹੂੰ ਹੂੰ
ਠੀਕ ਹੈ ਜੀ। ਸੋ ਗ੍ਰੰਥੀ ਸਿੰਘ ਵੀ ਅੜਨ ਤੇ ਦੋਗਲੇ ਬੰਦਿਆਂ ਨੂੰ ਪਾਸੇ ਕਰਨ ਤੇ ਪਿੰਡਾਂ ਦੇ ਜਿਹੜੇ ਮੇਨ ਬੰਦੇ ਨੇ, ਇਹ ਦੇਖੋ ਜਦੋਂ ਅਸੀਂ ਪਿੰਡ 'ਚ ਸੱਚੀ ਝੂਠੀ ਨਹੀਂ ਕਹਿੰਦੇ ਗੇ ਤੇ ਮੈਂ ਸਮਝਦਾ ਵੀ ਉਹ ਵੀ ਪਾਪਾਂ ਦਾ ਭਾਗੀ ਹੁੰਦਾ।
ਬਿਲਕੁਲ ਹੂੰ
ਤੇ ਕਹਿਣੀ ਚਾਹੀਦੀ ਗੱਲ, ਗੁਰੂ ਉਹਦੇ ਤੇ ਆਪੇ ਕਿਰਪਾ ਕਰਕੇ ਸੇਵਾ ਲੈਂਦਾ।
ਜੀ।
ਸੋ ਸੇਵਾ ਕਰੀਏ ਤੇ ਇਹ ਜਿਹੜੇ ਦੋਗਲੇ ਬੰਦੇ ਨੇ ਇਹਨਾਂ ਨੂੰ, ਹਾਂ ਬਿਲਕੁਲ ਜੀ, ਬਿਲਕੁਲ ਜੀ।
ਜੇ ਜੀਵੇ ਪਤ ਲੱਥੀ ਜਾਏ ਵਾਲੀ ਗੱਲ ਹੋ ਗਈ ਹੈ। ਹੂੰ ਹੂੰ
ਤੇ ਗੁਰੂ ਦੀ ਗੱਲ ਕਰੀਏ ਤੇ ਬਾਣੀ ਤੇ ਬਾਣੇ ਦੇ ਧਾਰਨੀ ਬਣੀਏ ਤੇ ਗੁਰੂ ਸਾਹਿਬ ਕਿਰਪਾ ਕਰਕੇ ਸਾਰੀ ਆਪੇ ਆਪਦੀ ਸੰਗਤ ਤੋਂ ਸੇਵਾ ਲੈਣਗੇ।
ਹੂੰ
ਔਰ ਮਨ 'ਚ ਜਿਹੜੀ ਸਭ ਤੋਂ ਵੱਡੀ ਗੱਲ ਏ, ਇਹ ਸਾਰੀਆਂ ਗੱਲਾਂ ਕਹਿਣ ਨਾਲ ਨਹੀਂ ਹੋਣੀਆਂ, ਇਹ ਗੁਰੂ ਦਾ ਮਨ 'ਚ ਡਰ ਬਿਠਾਇਆ ਹੀ ਹੋਣੀਆਂ ਨੇ।
ਜੀ
ਜੇ ਗੁਰੂ ਦਾ ਭੈ ਮੰਨਾਂਗੇ ਤੇ ਸਾਰੇ ਅਸੂਲ ਬਣ ਜਾਣਗੇ। ਤੁਸੀਂ ਅੱਜ ਵੀ ਦੇਖਿਆ ਹੋਣਾ, ਮੈਨੂੰ ਉੱਥੇ ਸਾਰ ਸਾਹਿਬ ਹੋਰ ਵੀ ਦੋ ਚਾਰਾਂ ਬੰਦਿਆਂ ਨੇ ਦੱਸਿਆ ਕਿ ਉੱਥੇ ਰੱਤੇ ਟਿੱਬੇ ਅੱਜ ਵੀ ਗੁਰੂ ਘਰ ਦੇ ਵਿੱਚ ਉੱਥੇ ਕਈ ਬੰਦੇ ਜਿਹੜੇ ਜਾਤੀ ਪਾਤੀ ਦਾ ਬਣਾਈ ਜਾ ਰਹੇ ਸੀ, ਉਹ ਮੰਨ ਤਾਂ ਕਿਸੇ ਹੋਰ ਧਰਮ ਨੂੰ ਰਹੇ ਸੀ ਤੇ ਕਈਆਂ ਬੰਦਿਆਂ ਦੇ ਦਾਰੂ ਪੀਤੀ ਹੋਈ ਸੀ ਸਰ।
ਜੀ ਹੂੰ ਹੂੰ ਵਾਹਿਗੁਰੂ।
ਇਹ ਮੈਨੂੰ ਸਰ ਉੱਥੇ ਬੰਦਿਆਂ ਨੇ ਦੱਸਿਆ, ਦੋ ਤਿੰਨਾਂ ਬੰਦਿਆਂ ਨੇ, ਮੈਂ ਬੰਦੇ ਵੀ ਦੱਸ ਸਕਦਾ ਜਿਨ੍ਹਾਂ ਨੇ ਮੈਨੂੰ ਦੱਸਿਆ ਔਰ ਮੈਨੂੰ ਨਾਂ ਲੈ ਕੇ ਦੱਸਿਆ ਵੀ ਇੰਨੇ ਇੰਨੇ ਦਾਰੂ ਪੀਤੀ ਹੋਈ।
ਹੂੰ ਹੂੰ ਬਿਲਕੁਲ।
ਠੀਕ ਹੈ ਜੀ। ਫਿਰ ਮੈਂ ਨੇੜੇ ਹੋ ਕੇ ਉੱਥੇ ਇੱਕ ਬੰਦੇ ਨੂੰ ਆਖਿਆ ਵੀ, ਠੀਕ ਹੈ ਜੀ।
ਹੂੰ
ਸੋ ਬੜੀ ਦੁੱਖ ਦੀ ਗੱਲ ਏ।
ਬਿਲਕੁਲ।
ਤੇ ਨਾਲ ਜੇ ਕਿਤੇ ਪਿੰਡ ਦੇ ਦੋ ਬੰਦੇ ਹੁੰਦੇ ਤੇ ਆਪਾਂ ਬਾਂਹ ਤੋਂ ਫੜ ਕੇ ਉਹਨਾਂ ਨੂੰ ਬਾਹਰ ਕੱਢ ਦਿੰਦੇ ਸੀ।
ਜੀ ਬਿਲਕੁਲ। ਹੂੰ
ਠੀਕ ਹੈ ਜੀ। ਉਹ ਨਾ ਤਾਂ ਕਲੀਅਰ ਉਹ ਦੱਸ ਰਹੇ ਸੀ, ਇੰਨਾ ਕਹਿ ਰਹੇ ਸੀ ਕਿ ਦਾਰੂ ਪੀਤੀ।
ਹੂੰ ਬਿਲਕੁਲ।
ਸੋ ਸਰ ਗੁਰੂ ਸਾਹਿਬ ਸੇਵਾ ਲੈਣ ਤੇ ਕੌਮ ਜਿਹੜੀ ਦੁਬਾਰਾ ਜਾਗੂਗੀ ਤੇ ਇਹਨਾਂ ਦੁਸ਼ਟਾਂ ਨੂੰ ਸੋਧਾਂਗੇ ਤੇ ਸਾਰਾ ਕੁਝ ਠੀਕ ਹੋ ਜਾਊਗਾ।
ਜੀ। ਜੀ।
ਤੇ ਬਾਦਲਾਂ ਨੂੰ ਤੇ ਵੀ ਬੇਨਤੀ ਵੀ ਗੁਰੂ ਨਾਲ ਪੰਗੇ ਨਾ ਲਵੋ, ਆਪਦੀ ਸਿਆਸਤ ਜਿਵੇਂ ਮਰਜ਼ੀ ਕਰੋ।
ਜੀ।
ਤੇ ਗੜਗੱਜ ਸਾਹਿਬ ਨੂੰ ਵੀ ਬੇਨਤੀ ਵੀ ਤੁਸੀਂ ਸਾਡੀ ਕੌਮ ਦੇ ਜਥੇਦਾਰ ਜੇ, ਜਥੇਦਾਰੀ ਨਿਭਾਓ, ਬਾਦਲਾਂ ਦੇ ਚਮਚੇ ਨਾ ਬਣੋ।
ਜੀ
ਇਹ ਬੇਨਤੀ ਹੈ ਜੀ।
ਹੂੰ ਜੀ। ਧੰਨਵਾਦ ਜੀ।
ਸੋ ਜੇ ਕੋਈ ਬੋਲਦਿਆਂ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮੁਆਫ ਕਰਨਾ।
ਜੀ।
ਗੁਰੂ ਸਾਹਿਬ ਆਪ ਸੇਵਾ ਲੈਣ ਤੇ ਕੌਮ ਨੂੰ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ ਸੰਗਤ ਜੀ, ਸਾਰੇ ਸੁਧਾਰ ਤਦੇ ਹੀ ਹੋਣੇ ਜਦੋਂ ਕੁੰਡਾ ਹੋਊਗਾ, ਤੇ ਕੁੰਡਾ ਸਿੱਖਾਂ ਦੇ ਉੱਤੇ ਆ ਸ੍ਰੀ ਅਕਾਲ ਤਖਤ ਸਾਹਿਬ ਦਾ। ਤੇ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਕੋਈ ਅਜਿਹਾ ਸਿੰਘ ਸਾਹਿਬ, ਅਜਿਹਾ ਜਥੇਦਾਰ ਸੇਵਾਵਾਂ ਸੰਭਾਲੂਗਾ ਜਿਹੜਾ ਕੌਮ ਦਾ ਕੁੰਡਾ ਬਣ ਕੇ ਵਿਚਰੂਗਾ, ਨਾ ਕਿ ਇੱਕ ਪਰਿਵਾਰ ਦੇ ਮੂੰਹ ਵੱਲ ਵੇਖ ਕੇ ਵਿਚਰੂਗਾ, ਤੇ ਫਿਰ ਸਾਰੇ ਸੁਧਾਰ ਹੋ ਜਾਣਗੇ, ਫਿਰ ਸਾਰਾ ਕੁਝ ਠੀਕ ਹੋ ਜਾਊਗਾ। ਪਰ ਜਦੋਂ ਤੱਕ ਉੱਥੋਂ ਕੁੰਡਾ ਨਹੀਂ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਗੱਲ ਆਈ ਕਿ ਮੰਤਰੀ ਸੱਦ ਲਏ ਗਏ, ਸੰਤਰੀ ਸੱਦ ਲਏ ਗਏ, ਸਜ਼ਾਵਾਂ ਦਿੱਤੀਆਂ ਗਈਆਂ, ਪਰ ਉਹ ਵੀ ਖੇਡ ਬਣਦੀ ਬਣਦੀ ਸਾਰੀ ਵਿੱਚੇ ਫਿਰ ਜਿਸ ਤਰੀਕੇ ਦੇ ਨਾਲ ਸਾਰਾ ਕੁਝ ਫਿਸਲ ਗਿਆ, ਸਾਰਾ ਕੁਝ ਹੋ ਗਿਆ, ਉਹ ਵੀ ਸਾਰਾ ਕੁਝ ਤੁਹਾਡੇ ਸਾਹਮਣੇ ਹੈ। ਪਰ ਜਦੋਂ ਤੱਕ ਉੱਥੋਂ ਸੁਧਾਰ ਨਹੀਂ ਹੁੰਦਾ, ਉਦੋਂ ਤੱਕ ਥੱਲੇ ਸੁਧਾਰ ਨਹੀਂ ਹੋਣਾ। ਤੇ ਪਰ ਇੱਥੋਂ ਵੀ ਸਾਨੂੰ ਵੀ ਸਾਰਿਆਂ ਨੂੰ ਇਸ ਗੱਲ ਦੀ ਲੈ ਕੇ ਇਸ ਗੱਲ ਨੂੰ ਲੈ ਕੇ ਜਿਹੜੀ ਹਿੰਮਤ ਆ, ਉਹ ਕਰਨੀ ਪਊਗੀ। ਕਮ ਸੇ ਕਮ ਅਸੀਂ ਸੱਚ ਨੂੰ ਸੱਚ ਤਾਂ ਕਹੀਏ, ਝੂਠ ਨੂੰ ਝੂਠ ਤਾਂ ਕਹੀਏ। ਜਿੱਥੇ ਕੋਈ ਗਲਤ ਗੱਲ ਹੋ ਰਹੀ, ਅਸੀਂ ਕਹੀਏ ਤਾਂ ਸਹੀ ਕਿ ਆਹ ਗਲਤ ਹੋ ਰਹੀ ਹੈ। ਜਿਵੇਂ ਉਸ ਪਿੰਡ ਦੇ ਵਿੱਚ ਜਾ ਕੇ ਜੇ ਇਹ ਬੋਲ ਸਕਦੇ ਆ ਤਾਂ ਪਿੰਡ ਵਾਲਿਆਂ ਨੂੰ ਕੀ ਹੋਇਆ? ਇਹਨਾਂ ਦੇ ਬੋਲਣ ਤੋਂ ਬਾਅਦ ਬੋਲੇ ਵੀ ਹੈ, ਪਰ ਬੋਲਣਾ ਜਿਸ ਤਰੀਕੇ ਦੇ ਨਾਲ ਚਾਹੀਦਾ, ਉਹ ਸਭ ਦਾ ਫਰਜ਼ ਬਣਦਾ, ਕਿਉਂਕਿ ਗੁਰੂ ਸਾਹਿਬ ਸਭ ਦੇ ਸਾਂਝੇ ਆ। ਉੱਥੇ ਇਹ ਨਾ ਦੇਖੀਏ ਕਿ ਮੈਂ ਮੂੰਹ ਰੱਖ ਲਾਂ ਤੇ ਕੋਈ ਹੋਰ ਬੋਲੇ। ਜਦੋਂ ਅਸੀਂ ਮੂੰਹ ਰੱਖਾਂਗੇ, ਫਿਰ ਗੁਰੂ ਸਾਹਿਬ ਸਭ ਕੁਝ ਜਾਣਦੇ ਆ, ਤੇ ਫਿਰ ਸਾਡਾ ਗੁਰੂ ਦੇ ਪ੍ਰਤੀ ਕਿੰਨਾ ਕੁ ਪਿਆਰ ਆ, ਇਹ ਵੀ ਸਾਰੀਆਂ ਗੱਲਾਂ ਨਿਕਲ ਕੇ ਸਾਹਮਣੇ ਆ ਜਾਂਦੀਆਂ। ਤੁਸੀਂ ਆਪਦੇ ਵਿਚਾਰ ਕਮੈਂਟਾਂ ਦੇ ਵਿੱਚ ਸਾਂਝੇ ਜ਼ਰੂਰ ਕਰਿਓ। ਪਿੰਡਾਂ ਦੇ ਵਿੱਚ ਜਿਹੜੀਆਂ ਕਮੇਟੀਆਂ ਹੈਗੀਆਂ, ਉਹਨਾਂ ਨੂੰ ਲੈ ਕੇ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੇ ਪਹਿਲਾਂ ਵੀ ਫੋਨ ਕਾਲਸ ਜਿਹੜੀਆਂ ਹੈਗੀਆਂ, ਉਹ ਸਾਨੂੰ ਆਈਆਂ ਨੇ। ਬਹੁਤ ਵੱਡੇ ਪੱਧਰ ਦੇ ਉੱਤੇ ਪਿੰਡਾਂ ਦੀਆਂ ਕਮੇਟੀਆਂ ਦੇ ਵਿੱਚ ਵੀ ਅਜਿਹੇ ਕੰਮ ਹੋ ਰਹੇ ਆ ਜਿਹੜੇ ਨਹੀਂ ਹੋਣੇ ਚਾਹੀਦੇ, ਤੇ ਕੁਝ ਕੁ ਗ੍ਰੰਥੀ ਸਿੰਘ ਵੀ ਗਲਤ ਹੋਣਗੇ, ਪਰ ਉਹਨਾਂ ਨੂੰ ਵੀ ਆਪਦਾ ਸੁਧਾਰ ਕਰਨਾ ਚਾਹੀਦਾ। ਪ੍ਰੋਗਰਾਮ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਿਓ, ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਸਾਂਝੇ ਜ਼ਰੂਰ ਕਰਿਓ। ਜਲਦ ਹੋਰ ਕਿਸੇ ਪੰਥ ਔਰ ਪੰਜਾਬ ਨੂੰ ਪਿਆਰ ਕਰਨ ਵਾਲੀ ਸ਼ਖਸੀਅਤ ਦੇ ਨਾਲ ਰੂਬਰੂ ਹੋਊਂਗਾ। ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜਗਮੀਤ, ਕੀ ਪੀਣਾ?